ਲੈ ਆ ਗਿਆ ਬਾਈ।
ਹੋ ਬੱਲੇ ਬੱਲੇ ਬੱਲੇ, ਉਹ ਕੀ ਹਾਲ ਹੈ ਰਿਸ਼ਤੇਦਾਰ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ, ਠੀਕ ਹੈ?
ਹਾਂ ਹਾਂ ਬਾਈ ਵਧੀਆ, ਮਸਾਂ ਹੀ ਦਰਸ਼ਨ ਦਿੱਤੇ ਹੈ।
ਹਾਂ, ਪੁੱਛਣਾ ਬਾਈ, ਮੈਂ ਕਿਹਾ ਕੀ ਤੈਨੂੰ ਦਰਸ਼ਨ ਦੀ ਗੱਲ ਦੱਸਾਂ, ਕੱਲ ਰਾਤ ਦਾ ਇਹੋ ਜਿਹਾ ਫਸਿਆ ਜਾ ਕੇ, ਰਾਤ ਮੀਂਹ ਪੈ ਗਿਆ ਉੱਥੇ, ਬਸ ਮੰਡੀ 'ਚ ਹੀ ਪਿਆ ਰਿਹਾ।
ਜਿਵੇਂ ਵਰਤਾਂ ਦੇ ਚੰਨ ਨੂੰ ਨਹੀਂ ਡੀਕਦੇ ਹੁੰਦੇ, ਉਵੇਂ ਡੀਕੀ ਜਾਂਦਾ ਤੈਨੂੰ।
ਚੱਲ ਹੋਰ ਦੱਸ। ਚੱਲ ਮੈਂ ਮਾਫੀ ਮੰਗਦਾ ਇਸ ਗੱਲ ਤੋਂ। ਤੇ ਹੋਰ ਦੱਸ, ਤੂੰ ਕਦੋਂ ਆਇਆ? ਕੱਲ ਆਇਆ ਫਿਰ? ਹੈ?
ਮੈਂ ਕੱਲ ਆਇਆ ਸੀਗਾ।
ਹਾਂ,
ਮੈਂ ਤਾਂ ਕਦੋਂ ਦਾ ਜੀਤੋ ਭੈਣ ਨੂੰ ਪੁੱਛੀ ਜਾਂਦਾ ਵੀ ਬਾਈ ਕਿੱਥੇ ਆ, ਬਾਈ ਕਿੱਥੇ ਆ, ਵੇ ਆਉਂਦਾ ਹੂ ਤੇਰਾ ਬਾਈ। ਤੇ ਤੁਲ ਗਈ ਕਣਕ ਕੁਣਕ ਸਾਰਾ?
ਕਣਕ ਬਸ ਕੱਲ ਨੂੰ ਤੁਲ ਜੂਗੀ, ਅੱਜ ਤਾਂ ਹਜੇ ਰਹਿ ਗਿਆ ਸੀ ਕਿਉਂਕਿ ਮੀਂਹ ਪੈ ਗਿਆ, ਥੱਲੋਂ ਗਿੱਲੀ ਹੋ ਗਈ ਕਣਕ, ਉੱਤੇ ਤਰਪਾਲ ਪਾਈ ਸੀਗੀ।
ਆਹ ਤਾਂ ਯਾਰ ਮਾੜਾ ਹੀ ਹੋਇਆ।
ਟਾਈਮ ਹਜੇ ਤੈਨੂੰ ਪਤਾ ਫਿਰ ਉਹ ਹੋ ਹੀ ਜਾਂਦਾ, ਹਜੇ ਰੋਕ ਵੀ ਦਿੱਤੀ ਉਹਨਾਂ ਨੇ।
ਹਾਂ
ਇੱਕ ਬਠਿੰਡੇ ਵਾਲੇ ਅੱਡੇ ਦਾ ਕੋਈ ਤੈਨੂੰ ਕੀ ਰੌਲਾ ਪੈ ਗਿਆ, ਉਹ ਵੀ ਵਿੱਚ ਮੰਡੀਆਂ ਦੇ ਰੋਲਦਾ ਫਿਰਦਾ, ਉਹ ਫਿਰ ਹਜੇ ਤੱਕ ਅੜਕੇ ਜੇ ਪਏ ਆ ਉੱਥੇ। ਹੁਣ ਮੈਂ ਕਿਹਾ ਮੈਂ ਕੱਲ ਨੂੰ ਜਾ ਕੇ ਵਿਕਵਾ ਕੇ ਆਊਂ। ਹੁਣ ਤਾਏ ਅੰਗਰੇਜ਼ ਨੂੰ ਬਹਾ ਕੇ ਆਇਆ ਉੱਥੇ।
ਅੱਛਾ, ਲੱਗੂਗਾ ਕੱਲ ਦਾ ਦਿਨ।
ਹਾਂ, ਕੱਲ ਦਾ ਦਿਨ ਤਾਂ ਹਜੇ ਹੋਰ ਲੱਗੂਗਾ। ਹੋਰ ਚੱਲ ਛੱਡ, ਹੋਰ ਤੂੰ ਦੱਸ ਕਿਵੇਂ ਆ?
ਹੂੰ, ਮੈਨੂੰ ਤਾਂ ਇੰਨੀ ਖੁਸ਼ੀ ਹੋਈ ਨਾ ਜਦੋਂ ਮਾਂ ਨੇ ਜਾ ਕੇ ਦੱਸਿਆ ਵੀ ਤੂੰ ਤਾਂ ਭਾਈ ਮਾਮਾ ਬਣਨ ਵਾਲਾ, ਮੈਂ ਤਾਂ ਫੁੱਲਿਆ ਨਾ ਸਮਾਇਆ।
ਲੈ ਇਹ ਤਾਂ ਵਧੀਆ ਕੀਤਾ ਫਿਰ ਤੂੰ ਆ ਗਿਆ।
ਹੋਰ
ਖੁਸ਼ੀ ਤਾਂ ਹੋਣੀ ਹੈ ਭਾਈ, ਹੈ ਪਰਮਾਤਮਾ ਨੇ ਜਦੋਂ ਇੰਨੀ ਖੁਸ਼ੀ ਆਪਾਂ ਨੂੰ ਦਿੱਤੀ ਹੈ, ਸਾਰਿਆਂ ਨੂੰ ਖੁਸ਼ੀ ਹੈ ਇਸ ਗੱਲ ਦੀ।
ਹਾਂ ਤੇ ਹੋਰ ਕੀ।
ਹੋਰ
ਉਹ ਮੈਂ ਤਾਂ ਹੁਣ ਆਹ ਗੱਲ ਦਾ, ਮੈਂ ਤੈਨੂੰ ਗੱਲ ਦੱਸਾਂ, ਉਹਦੇ ਮਾਸੀ ਨੂੰ ਕਿਹਾ, ਮੈਂ ਕਿਹਾ ਵੀ ਐਂ ਕਰਕੇ ਮਾਸੀ ਵੀ ਗੱਲ ਆਏ ਆ ਵੀ ਆਪਾਂ ਤੂੰ ਇੱਥੇ ਰਹਿਣਾ। ਤੇ ਉਹਦੇ ਮੈਨੂੰ ਮਾਸੀ ਕਹਿੰਦੀ ਕਹਿੰਦੀ ਮੇਰਾ ਤਾਂ ਜਾਣਾ ਬਾਹਲਾ ਜ਼ਰੂਰੀ ਬਣ ਗਿਆ, ਤੇ ਤੈਨੂੰ ਫੋਨ ਜਿੱਦੇ ਕੀਤਾ ਸੀ ਮਾਸੀ ਨੇ, ਕਹਿੰਦੀ ਮੈਂ ਤਾਂ ਜਾਣੀ ਆ। ਮੈਂ ਕਿਹਾ ਚੱਲ ਭਾਈ ਠੀਕ ਹੈ, ਮੈਨੂੰ ਦੱਸ ਕੇ ਗਈ ਸੀਗੀ ਤੇ ਦੁਪਹਿਰੇ ਵਗ ਗਈ ਉਹ ਤਾਂ। ਫਿਰ ਮੈਨੂੰ ਆਏ ਸੀਗਾ, ਮੈਂ ਕਿਹਾ ਵੀ ਉਹ ਤਾਂ ਰਹਿੰਦੀ ਇੱਥੇ ਹਨਾ।
ਹੂੰ ਹੂੰ ਚੱਲ ਕੋਈ ਨਹੀਂ ਬਾਈ।
ਮੈਨੂੰ ਮੈਨੂੰ ਜਾ ਕੇ ਦੱਸਿਆ, ਕਹਿੰਦੀ ਜੀ ਤਾਂ ਬਥੇਰਾ ਲੱਗ ਗਿਆ।
ਹਾਂ
ਫਿਰ ਮੈਨੂੰ ਨਾ ਘਰ ਦਾ ਫਿਕਰ ਰਿਹਾ ਵੀ ਮਗਰ ਪਤਾ ਨਹੀਂ ਕੀ ਕਰੀ ਜਾਂਦੇ ਹੋਣਗੇ।
ਹਾਂ, ਹੁੰਦਾ ਹੀ ਹੈ ਭਾਈ, ਕਿਉਂ ਨਾ ਹੋਵੇ ਸਕਦਾ।
ਐਂ ਤਾਂ ਹੁੰਦਾ ਹੀ ਹੈ। ਹੋਰ ਹੁਣ ਤੂੰ ਦੱਸ, ਪਹਿਲਾਂ ਤਾਂ ਸੇਵਾ ਪਾਣੀ ਦੱਸ ਤੇਰੀ ਕੀ ਕਰੀਏ।
ਮੈਂ ਕਹਿੰਦਾ ਬਈ
ਉਹ ਮੈਨੂੰ ਪਾਣੀ ਦੇ ਗਲਾਸ ਲਿਆ ਕੇ ਦੇ ਪਹਿਲਾਂ ਤਾਂ ਇੱਕ।
ਮੈਂ ਨਹਾਉਣ ਲੱਗ ਗਈ ਸੀ, ਮੈਂ ਕਿਹਾ ਨਹਾਇਆ।
ਬਈ ਸੇਵਾ ਪਾਣੀ ਤਾਂ ਇਹ ਆ, ਲੈ ਪਾਸੇ ਚੱਕ ਦਿੰਦੇ ਆ।
ਹਾਂ
ਸੇਵਾ ਪਾਣੀ ਤਾਂ ਇਹ ਆ ਵੀ ਮੈਨੂੰ ਖੁਸ਼ੀ ਆ ਬਾਹਲੀ। ਜਦੋਂ ਮੈਨੂੰ ਬੇਬੇ ਨੇ ਦੱਸਿਆ ਮੈਂ ਤਾਂ ਭੱਜ ਕੇ ਆ ਗਿਆ। ਇੱਕ ਉਹਨੇ ਮੈਨੂੰ ਸੁਨੇਹਾ ਦੇ ਕੇ ਭੇਜਿਆ ਵੀ ਭਾਈ ਆਪਦੀ ਭੈਣ ਨੂੰ ਲੈ ਕੇ ਆ, ਪਹਿਲਾ ਜਾਪਾਗਾ ਉੱਥੇ ਕਰਵਾਵਾਂਗੇ।
ਲੈ, ਤੁਹਾਡੀ ਤਾਂ ਉਹੀ ਜਵਾਕਾਂ ਵਾਲੀ ਮੱਤ ਹੈ, ਅੱਗੇ ਉੱਥੇ ਕਰਾਵਾਂਗੇ ਪਹਿਲਾਂ ਆਪਾਂ। ਉਹ ਇਹ ਗੱਲਾਂ ਪੁਰਾਣੀਆਂ ਹੋ ਗਈਆਂ ਹੁਣ, ਹੁਣ ਨਹੀਂ ਅੱਜ ਕੱਲ ਕੋਈ ਵਿਚਾਰ ਕਰਦਾ ਵੀ ਪਹਿਲਾਂ ਜੇ ਆਪਾਂ ਉੱਥੇ ਕਰਨਾ ਕਿ ਕਿਵੇਂ ਆ।
ਉਹ ਬਈ ਆਪਾਂ ਤਾਂ ਮੰਨਦੇ ਆ ਵੀ ਗੱਲਾਂ ਪੁਰਾਣੀਆਂ ਹੋਊਗੀਆਂ, ਹੁਣ ਬੇਬੇ ਵਰਗਿਆਂ ਨੂੰ ਕੌਣ ਸਮਝਾਵੇ। ਉਹ ਕਹਿੰਦੀ ਆਪਾਂ ਵੀ ਪਿੰਡ 'ਚ ਨੱਕ ਰੱਖਣਾ ਆਪਦਾ, ਵੀ ਕੱਲ ਨੂੰ ਆਪਾਂ ਨੂੰ ਨਾ ਕੋਈ ਲਾਂਭਾ ਦੇਵੇ।
ਹੁਣ ਤੁਸੀਂ ਦੱਸੋ ਭਾਈ ਕੀ ਕਰੀਏ।
ਊਂ ਤਾਂ ਦੇਖ ਬਾਈ, ਉਹਦੇ ਦੀ ਮੈਂ ਇੱਥੇ ਆ, ਮੈਂ ਤਾਂ ਗਈ ਨਹੀਂ, ਮੈਂ ਤਾਂ ਘਰੇ ਵੀ ਕਹਿਤਾ ਭਾਈ ਸੁੱਖ ਨਾਲ ਮਸਾਂ ਮੇਰੇ ਭਰਾ ਦੀ ਸੁਣੀ ਆ ਰੱਬ ਨੇ, ਮੈਂ ਨਹੀਂ ਉਹਨਾਂ ਚਿਰ ਆਉਂਦੀ ਤੇ।
ਮੈਂ ਤਾਂ ਮੈਂ ਤਾਂ ਕਹੀ ਬੈਠਾ ਸਾਡੇ ਜਵਾਕਾਂ ਨੂੰ ਵੀ, ਮਹਾ ਗੱਲ ਸੁਣ ਲਓ ਓਏ, ਮਾਮਾ ਤੁਹਾਡਾ ਗਾਹਾਂ ਪਿਓ ਬਣਨ ਲੱਗਿਆਗਾ, ਤੇ ਉਹਨਾਂ ਟਾਈਮ ਵੀ ਮੈਂ ਨਹੀਂ ਆਪਦੀ ਭੈਣ ਨੂੰ ਭੇਜਦਾ।
ਹਾਂ
ਉਹ ਕਹਿੰਦੇ ਮਾਮਾ ਕੋਈ ਚੱਕਰ ਵਾਲੀ ਗੱਲ ਨਹੀਂ, ਭਾਵੇਂ ਸਾਲ ਰੱਖੀ ਰੱਖ।
ਆਹੀ ਖੁਸ਼ੀ ਤਾਂ ਉੱਥੇ ਹੈਗੀ।
ਹਾਂ
ਸਾਨੂੰ ਤਾਂ ਆਪ ਬੇਬੇ ਨੇ ਧੱਕੇ ਨਾਲ ਤੋਰਿਆ। ਮੈਨੂੰ ਕਹਿੰਦੀ ਮੇਰਾ ਤਾਂ ਚਾਰ ਦਿਨ ਲੇਟ ਆਉਣ ਦਾ ਇਰਾਦਾ ਸੀਗਾ, ਉਹ ਕਹਿੰਦੀ ਜਾ ਭਾਈ ਕੁੜੀ ਨੂੰ ਲੈ ਕੇ ਆ ਤੂੰ।
ਹੂੰ ਉਹ ਮੇਰੀ ਗੱਲ ਸੁਣ, ਅਹ ਦੇਖ ਊਂ ਤਾਂ ਗੱਲ ਆਏ ਆਗੀ ਸਨੀ ਵੀ ਅਹ ਚੱਲ ਠੀਕ ਸੋਚਿਆ ਤੁਸੀਂ ਹਨਾ ਵੀ ਉੱਥੇ ਜਾ ਵੜੂ, ਪਰ ਹੁਣ ਆਏ ਆ ਉੱਥੇ ਤੈਨੂੰ ਪਤਾ ਹੀ ਹੈ, ਸਾਨੂੰ ਵੀ ਪਤਾ ਤੁਹਾਡੇ ਘਰ ਦੇ ਹਾਲਾਤਾਂ ਦਾ ਹਨਾ। ਇੱਥੇ ਚੱਲ ਖੁੱਲਾ ਖਾਣ ਪੀਣ, ਦੁੱਧ ਘਿਓ ਵਾ ਸਭ ਕੁਝ ਹੈ, ਉਹ ਚਾਰ ਦਿਨ ਤੁਹਾਡੇ ਕੋਲੇ ਲਾ ਆਉਂਦੀ ਹੈ ਜਿਹੜੀ ਗੱਲ ਕਹਿੰਦੇ ਹੋ ਹਨਾ।
ਹੁਣ ਤਾਂ ਬਈ ਚੱਲ ਰੱਖ ਫਿਰ ਮੇਰੀ ਵੀ, ਮੈਂ ਵੀ ਭਰਾ ਗਾ ਇਹਦਾ।
ਤੇ ਫਿਰ ਮੈਂ ਤੇਰੇ ਤਾਂ ਹੀ ਕਿਹਾ ਗਾ ਹੈ, ਕੀ ਕਹਿੰਦੀ ਹੈ ਤੂੰ ਹੈ? ਹਾਂ ਤੂੰ ਦੱਸ ਹੁਣ ਕੀ ਕਹਿੰਦੀ ਹੈ? ਮੈਂ ਹੂੰ
ਚੱਲ ਐਂ ਕਰ ਲੈ ਭੈਣੇ,
ਮੈਂ ਇੱਥੇ ਹੀ ਰਹਿ ਜੂੰਗੀ ਵੀਰੇ।
ਇੱਥੇ ਹੀ ਰਹਿ ਪਈ, ਮੈਂ ਤਾਂ ਪਹਿਲਾਂ ਕਹੀ ਜਾਂਦਾ ਮੈਂ ਇਹਦਾ ਤਾਂ ਆਪਦਾ ਜੀ ਲੱਗਿਆ ਹੋਇਆ ਇੱਥੇ।
ਇਹਦਾ ਇਰਾਦਾ ਨਹੀਂ ਭਾਈ ਜਾਣ ਦਾ ਆਪਦਾ।
ਹਾਂ ਪਰ ਉਹ ਕੋਈ ਗੱਲ ਨੀ, ਮੇਰੀ ਗੱਲ ਤੂੰ ਆਇਆ ਨਾ ਤੇਰਾ ਮਾਣ ਮੈਂ ਜ਼ਰੂਰ ਰੱਖੂੰਗਾ। ਤੂੰ ਐਂ ਕਰ,
ਵੀਰੇ ਅਸੀਂ ਦੋਨੇ ਮਿਲ ਆਵਾਂਗੇ ਜਾ ਕੇ।
ਉਹ ਮੈਂ ਹੁਣ ਕਣਕ ਸਿੱਟਣੀ ਆ ਹਜੇ, ਮੇਰਾ ਕਣਕ ਦਾ ਔਖਾ, ਤੂੰ ਐਂ ਕਰੀ ਕੱਲ ਨੂੰ ਤੁਸੀਂ ਵਗ ਜਿਓ, ਚਾਰ ਦਿਨ ਲਾ ਆਓਗੀ, ਮੈਂ ਲੈ ਆਉਂਗਾ ਜਾ ਕੇ, ਠੀਕ ਹੈ?
ਆ ਤਾਂ ਬਈ ਵਧੀਆ। ਭੈਣੇ ਤੂੰ ਕਿਉਂ ਜਿੱਦ ਕਰੀ ਜਾਂਦੀ ਆ? ਬਾਈ ਨੂੰ ਕਰਨ ਦੇ ਕੰਮ ਕਰ, ਹਲੇ ਮੰਡੀ ਤੇ ਤੁਹਾਡੀ ਕਣਕ ਰੁਲੀ ਜਾਂਦੀ ਆ, ਫਿਰ ਤੂੜੀ ਤੰਦ ਦਾ ਵੀ ਕਰਨਾਗਾ।
ਹਾਂ ਉਹੀ ਤਾਂ ਗੱਲ ਹੈ,
ਉਹ ਤਾਂ ਹੀ ਵੀਰੇ ਕਹਿੰਦੀ ਸੀ ਵੀ ਔਖਾ ਹੋ ਜਾਊਗਾ ਘਰੇ।
ਕਾ ਔਖਾ ਤਾਂ ਹੈ ਦੇਖ ਸਾਡੇ ਘਰ ਦਾ ਹੁਣ ਜਮਾ ਨਹੀਂ ਸਰਦਾ, ਸਾਰੀ ਬਖਤਿਆਰੀ ਤਾਂ ਜੀਤੋ ਦੇ ਹੱਥ 'ਚ ਹੈ। ਹੈਂ ਹੁਣ ਅਸੀਂ ਤਾਂ ਬਈ ਸੁਰਖਰੂ ਹੋਏ ਬੈਠੇ ਆ, ਤੈਨੂੰ ਮੈਂ ਦੱਸਾਂ ਗੱਲ।
ਹਾਂ ਇਹ ਤਾਂ ਗੱਲ ਵਧੀਆ ਹੈਗੀ। ਚਲੋ ਕੋਈ ਗੱਲ ਨਹੀਂ ਭੈਣ ਜੀ, ਹੈਗੇ ਆ ਚਾਰ ਦਿਨ।
ਮੈਨੂੰ ਵੀ ਆਏ ਆ ਚੱਲ ਇਹਦੀ ਖੁਸ਼ੀ 'ਚ ਮੈਂ ਭੱਜ ਭੱਜ ਕੰਮ ਕਰਦੀ ਤੁਰੀ ਫਿਰਦੀ ਆਂਗੀ ਵੀ ਚੱਲ ਕੋਈ ਨਹੀਂ, ਰੱਬ ਨੇ ਸੁਣ ਲਈ ਜਦੋਂ ਪ੍ਰਮਾਤਮਾ ਸਾਨੂੰ ਖੇਡਣ ਨੂੰ ਖਿਡਾਉਣਾ ਦੇ ਦੂਗਾ,
ਹਾਂ
ਹਾਂ ਇਹ ਤਾਂ ਗੱਲ ਹੈਗੀ ਆ ਜੀ।
ਤੇ ਇਸ ਕਰਕੇ ਮੈਂ ਭੱਜੀ ਫਿਰਦੀ ਆਂ।
ਮੇਰੀ ਗੱਲ ਮੈਨੂੰ ਤਾਂ ਮੈਨੂੰ ਤਾਂ ਬਾਹਲੀ ਖੁਸ਼ੀ ਆ, ਤੈਨੂੰ ਮੈਂ ਸੱਚੀ ਗੱਲ ਦੱਸਾਂ ਹੈ।
ਹਾਂ, ਬਾਕੀ ਆਪਣਾ ਤਾਂ ਐ ਮੰਨੋ ਵੀ ਨਵਾਂ ਜੀ ਕਰਮਾਂ ਵਾਲਾ ਹੈ, ਜਿਹੜਾ ਤੁਹਾਡਾ ਸਾਰਿਆਂ ਦਾ ਮੇਲ ਮਿਲਾਪ ਹੋ ਗਿਆ, ਮੇਰੇ ਭਰਾ ਦਾ ਪੱਖ ਭਾਰੀ ਹੋ ਗਿਆ ਜਦੋਂ ਤੁਸੀਂ ਆਉਣ ਜਾਣ ਲੱਗ
ਨਾ ਨਾ ਜੀ
ਇੱਥੇ ਤਾਂ ਐਂ ਗੱਲ ਉੱਡ ਗਈ ਸੀ ਵੀ ਇਹ ਬਾਂਗਰ ਚੋਂ ਲਿਆਂਦੀ ਹੈ ਤੇ ਇਹਦਾ ਤਾਂ ਅੱਗਾ ਪਿੱਛੇ ਹੀ ਹੈ ਨਹੀਂ ਕੋਈ,
ਨਾ,
ਵੀ ਮੁੱਲ ਦੀ ਹੈ।
ਮੁੱਲ ਦੀ ਲਿਆਂਦੀ ਹੈ। ਹੈਂ
ਉਹ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ ਜੀ, ਤੁਹਾਨੂੰ ਪਤਾ ਹੀ ਆ।
ਹਾਂ
ਕੋਈ ਗੱਲ ਨਹੀਂ, ਸੁੱਖ ਨਾਲ ਦਾ ਭਰਾ ਬੈਠਾ।
ਹਾਂ ਉਹ ਜਦੋਂ ਮਾਸੀ ਆਈ ਲੋਕਾਂ ਨੂੰ ਤਾਂ ਪਤਾ ਉਦੋਂ ਹੀ ਲੱਗ ਗਿਆ ਵੀ ਲੈ ਮਾਸੀ ਮਹੀਨਾ ਲੱਗ ਗਈ ਇੱਥੇ ਹੈ।
ਹਾਂ, ਵਿਆਹ ਦੇਖ ਗਈ ਹੋਰ।
ਫੇਰ ਬੰਤੋ ਦਾ ਵਿਆਹ ਦੇਖ ਗਈ ਮਾਸੀ, ਸਾਡੇ ਗੁਆਂਢ ਦੇ ਵਿੱਚ ਇੱਥੇ ਆਪਣਾ ਬੰਤੋ ਭੈਣ ਰਹਿੰਦੀ ਹੈ ਨਾ,
ਹਾਂ ਅੱਛਾ ਭੈਣ ਜੀ ਉਹੀ ਜਿਹੜੇ ਕੱਲ ਬੈਠੇ ਸੀ ਗੁਲਾਬੀ ਜਿਹੇ ਸ਼ੂਟ ਵਾਲੇ?
ਹਾਂ ਹਾਂ ਭਾਈ, ਉਹੀ ਜਿਹੜੀ ਕੱਲ ਭਾਰੀ ਜੀ ਬੈਠੀ ਸੀ, ਉਹਦੇ ਮੁੰਡੇ ਦਾ ਹੀ ਵਿਆਹ ਸੀਗਾ ਉਦੋਂ ਜਦੋਂ ਮਾਸੀ ਆਈ ਹੈ।
ਅੱਛਾ ਅੱਛਾ, ਦੱਸਦੀ ਸੀਗੀ ਮੈਨੂੰ ਬੇਬੇ, ਕਹਿੰਦੀ ਅਸੀਂ ਤਾਂ ਇੰਨੇ ਚਾਅ ਕੀਤੇ ਭਾਈ, ਇੰਨੇ ਸ਼ੌਂਕ ਪੂਰੇ ਕੀਤੇ ਮੈਂ ਤਾਂ।
ਹਾਂ।
ਤੇ ਹੋਰ ਪੂਰਾ ਵਧੀਆ ਸਾਰੇ ਵਿਆਹ 'ਚ ਬੇਬੇ ਤਾਂ ਮੂਹਰੇ ਰਹੀ ਹੈ। ਚੱਲ ਹੁਣ ਮੇਰੀ ਗੱਲ ਸੁਣ, ਤੂੰ ਸਾਰੀਆਂ ਗੱਲਾਂ ਨੂੰ ਛੱਡ, ਤੂੰ ਪਹਿਲਾਂ ਤਾਂ ਬਣਾ ਦੇ ਸਾਡੇ ਵਾਸਤੇ ਦੁੱਧ ਪੱਤੀ ਵਧੀਆ ਜੀ, ਤੇ ਨਾਲੇ ਮੇਰੀ ਗੱਲ ਸੁਣ ਲੈ, ਆਪਦੇ ਆਲੂ ਉਲੂ ਜੇ ਧਰਨੇ ਤਾਂ ਆਪਦਾ ਆਪ ਖਾਓ, ਮੈਂ ਤਾਂ ਮੇਰੇ ਸਾਲੇ ਵਾਸਤੇ ਅੱਜ ਬੱਕਰਾ ਰਿੰਨ ਕੇ ਖਵਾਉਂਗਾ, ਠੀਕ ਹੈ ਨਾ?
ਹਾਂ ਹਾਂ
ਨਾਲੇ ਅੱਜ ਨਾ ਮੈਨੂੰ ਰੋਕਿਓ ਭਾਈ, ਅੱਜ ਹੁਣ ਮੈਂ ਉਹੀ ਗੱਲ, ਸਣੀ ਪਹਿਲੀ ਵਾਰੀ ਇੱਥੇ ਆਇਆ, ਸਣੀ ਤੂੰ ਐਂ ਦੱਸ ਗਰੇਜੀ ਪੀਣੀ ਹੈ ਕਿ ਘਰ ਦੀ ਪੀਣੀ ਹੈ ਯਾਰ?
ਨਾ ਨਾ ਬਾਈ, ਆਹ ਸ਼ਰਾਬ ਵਾਲਾ ਕੰਮ ਗਲਤ ਆ। ਆਹ ਮੀਟ ਮੂਟ ਆਪਾਂ ਖਾ ਲਾਂਗੇ, ਚਾਹੇ ਬੱਕਰਾ ਬਣਾ ਲਾ ਚਾਹੇ ਕੁੱਕੜ ਬਣਾ ਲਾ।
ਉਹ ਮੇਰੀ ਗੱਲ ਉਹ ਮੇਰੀ ਗੱਲ ਸੁਣ, ਜਿਹੜਾ ਤੂੰ ਬੱਤੀਆਂ ਦੰਦਾਂ 'ਚ ਮੰਗੇਗਾ ਉਹੀ ਹਾਜ਼ਰ ਕਰ ਦੂੰ ਮੈਂ। ਨਾਲੇ ਮੇਰੀ ਗੱਲ ਸੁਣ, ਜੇ ਇਕੱਲਾ ਕੁੱਕੜ ਬੱਕਰਾ ਬਣ ਗਿਆ ਤਾਂ ਅੰਦਰ ਜਾ ਕੇ ਸੁੰਝਾਂ ਮਾਰਦੇ ਨੇ, ਇਸ ਕਰਕੇ ਇਹ ਢਿੱਡ ਫੂਕਣੀ ਤਾਂ ਜ਼ਰੂਰੀ ਹੈ।
ਉਹ
ਹੱਥ ਨੇ ਇੱਕ ਦੋ ਪੈਗ ਤਾਂ ਹੋ ਜਾਣ, ਠੀਕ ਹੈ ਨਾ?
ਚੱਲ ਕੋਈ ਗੱਲ ਨਹੀਂ, ਸਾਡਾ ਪ੍ਰਾਹੁਣਾ ਕਹੂਗਾ ਤਾਂ ਕਰ ਲਾਂਗੇ ਫਿਰ।
ਹਾਂ, ਮੈਂ ਮੈਂ ਕਰਦਾ ਪਤਾ, ਮੈਂ ਜਾ ਕੇ ਗੱਲਬਾਤ ਕਰਕੇ ਤੇ ਫਿਰ ਮੈਂ ਤੈਨੂੰ ਦੱਸਦਾ ਵੀ ਭਾਈ ਕੀ ਪ੍ਰੋਗਰਾਮ ਹੈ, ਫਿਰ ਆਪਾਂ ਉਹ ਜਿਹਾ ਹਿਸਾਬ ਦੇਖ ਲਾਂਗੇ, ਠੀਕ ਹੈ ਨਾ?
ਚੱਲ ਆਹਾ ਬਾਈ, ਫਿਰ ਮੈਂ ਭੈਣ ਨੂੰ ਤਾਂ ਕੱਲ ਨੂੰ ਲਈ ਜਾਊਂਗਾ।
ਉਹ ਕੱਲ ਨੂੰ ਵਗ ਜੀ, ਹਜੇ ਕੱਲ ਤਾਂ ਹੋ ਲੈਣ ਦੇ ਪਤੰਦਰਾ, ਤੂੰ ਤਾਂ ਅੱਜ ਹੀ ਰੌਲਾ ਪਾਉਣ ਬੈਠ ਗਿਆ ਹੈ।
ਹਾਂ ਇਹ ਤਾਂ ਗੱਲ ਹੈਗੀ ਆ।
ਚੱਲ ਕੋਈ ਨੀ ਬਾਈ, ਅਸੀਂ ਤਾਂ ਆਪਦੇ ਵਾਸਤੇ ਬਣਾਉਣੀਆਂ ਆਲੂ ਪਕੌੜੇ।
ਅੱਜ ਤੁਸੀਂ ਆਲੂ ਪਕੌੜੇ ਨਾਲ, ਮੈਂ ਨਾ ਉਸ ਬਿੰਦਰ ਆਉਂਦਾਗਾ ਉਧਰ ਬਾੜੇ 'ਚ, ਮੈਂ ਉਧਰ ਜਾਣਾਗਾ। ਤੂੰ ਬੈਠ, ਨਹੀਂ ਤੂੰ ਬੈਠ ਬਾਈ ਇੱਥੇ ਕਿਹੜਾ, ਮੈਂ ਜਾਇਆ ਮੈਂ ਬਿੰਦਰ ਕੋਲੇ, ਨਾਲੇ ਤਾਂ ਫਿਰ ਨਾਲੇ ਫਿਰ ਮੈਂ ਉਧਰ ਜਾ ਕੇ ਪਤਾ ਕਰਿਆ ਵਾਂ ਹਨਾ, ਘਰ ਦੀ ਲੈ ਆਵਾਂ ਨਾਲੇ।
ਚੱਲ ਮੈਂ ਵੀ ਤੇਰੇ ਨਾਲ ਹੀ ਚੱਲ ਵੜਦਾ। ਓਕੇ ਓਕੇ ਠੀਕ ਆ, ਹਾਂ ਹਾਂ ਹਾਂ।
ਤੁਸੀਂ ਮਾਰੋ ਦੋਨੇ ਭੈਣ ਭਰਾ ਗੱਲਾਂ।
ਨਾ ਗੱਲ ਸੁਣ, ਜਦੋਂ ਤੈਨੂੰ ਤੇਰਾ ਬੰਦਾ ਕਹੀ ਜਾਂਦਾ ਵੀ ਬਗਜੀ ਚਾਰ ਦਿਨ ਹੈ, ਤੂੰ ਨਾ ਨੁਕਰਾਈਆਂ ਕਰਦੀ ਆ, ਕੀ ਇਰਾਦਾ ਤੇਰਾ?
ਸਨੀ, ਹੌਲੀ ਬੋਲ, ਜੇ ਭੈਣ ਨੇ ਸੁਣ ਲਿਆ ਕੀ ਕਹੂਗੀ?
ਬੁਲਾ ਦੇਂਗੀ ਤੂੰ ਉੱਚੀ ਸਾਨੂੰ, ਚੁੱਪ ਕਰਕੇ ਮੇਰੇ ਨਾਲ ਤੁਰ ਪਾ।
ਨਾਲੇ ਨੱਕ ਕੰਨ 'ਚ ਸੀ ਜਿਹੜੇ ਸਾਰਾ ਟੂਮਾ ਤਾਂ ਮਾਸੀ ਲੈ ਗਈ, ਹੁਣ ਜੇ ਮੈਂ ਬਾਗੀ ਤਾਂ ਇਹ ਕੀ ਕਹਿਣਗੇ?
ਮੈਨੂੰ ਨਹੀਂ ਪਤਾ, ਉਹ ਜਵਾਬ ਤੂੰ ਦੇਣਾ। ਚੁੱਪ ਕਰਕੇ ਨਾ ਤੜਕੇ ਮੇਰੇ ਨਾਲ ਚੱਲ ਵੜੀ, ਠੀਕ ਹੈ ਨਾ? ਨਹੀਂ ਦੂਜੇ ਲੋਟ ਲੈ ਕੇ ਜਾਊਂ ਖਿੱਚ ਕੇ।
ਲੈ ਦੱਸ, ਜੇ ਇੱਕ ਬਲਾ ਮਗਰੋਂ ਲੱਥੀ ਸੀ, ਇਹ ਦੂਜਾ ਆ ਕੇ ਚਿੰਬੜ ਗਿਆ ਹੁਣ। ਪਤਾ ਨਹੀਂ ਕਿੱਦੇ ਮੇਰੀ ਜਾਨ ਛੁੱਟੂਗੀ ਇਹਨਾਂ ਤੋਂ। ਰੱਬਾ, ਮੈਂ ਕੀ ਤੇਰਾ ਮਾੜਾ ਕੀਤਾ ਸੀ ਜਿਹੜਾ ਇਹ ਮੇਰੇ ਮਗਰ ਦੋ ਪਚੇਊ ਲੱਗ ਗਏ ਹੋਰ।
ਓਏ ਆ ਜਾ, ਓਏ ਆ ਜਾ ਕਿੱਕਰਾ, ਆ ਜਾ।
ਓਏ ਆ ਗਿਆ ਬਾਈ, ਹੋਰ ਦੱਸ ਬਾਈ ਕਿਵੇਂ ਆ?
ਮੈਨੂੰ ਬਸ ਠੀਕ ਹੈ। ਮੈਨੂੰ ਬਿਠਾ ਕੇ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ ਤੂੰ।
ਉਹ ਮੈਂ ਤੈਨੂੰ ਐਂ ਕਿਹਾ ਸੀ ਤੂੰ ਬੈਠ, ਮੈਂ ਘਰੇ ਵਗ ਗਿਆ ਸੀ ਚਾਹ ਦਾ ਕਹਿਣ, ਮੈਂ ਕਿਹਾ ਭਾਈ ਚਾਹ ਚੂ ਬਣਾਓ।
ਹਾਂ। ਅੱਛਾ। ਹਾਂ।
ਉਹ ਮੇਰਾ ਗਾਂ ਆਇਆ ਬੈਠਾ ਸਾਲਾ, ਹਾਂ ਵੱਡਾ ਸਾਲਾ ਆਇਆ ਬੈਠਾ ਭਰਾਵਾ, ਤੇ ਉਹ ਨਾ ਮੈਂ ਉਹਨੂੰ ਕਹਿ ਕੇ ਆਇਆ, ਮੈਂ ਕਿਹਾ ਬਈ ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਤੂੰ ਕੱਲ ਆਇਆ ਸੀ, ਕੱਲ ਆਇਆਗਾ ਉਹ।
ਅੱਛਾ, ਵੱਡਾ। ਹਾਂ। ਅੱਛਾ।
ਮੈਂ ਕਿਹਾ ਹੁਣ ਤੂੰ ਆਪਦਾ ਖਾਣ ਪੀਣ ਦਾ ਜਿਹੜਾ ਕੁਛ ਹੈਗਾ ਮੈਨੂੰ ਦੱਸ ਤੇ ਮੈਂ ਤੈਨੂੰ ਉਹੋ ਜਿਹਾ ਲਿਆ ਦਿੰਦਾ।
ਹਾਂ। ਠੀਕ ਹੈ।
ਹਾਂ ਹੁਣ ਮੈਂ ਅਰੇਂਜਮੈਂਟ ਕਰਕੇ ਆਇਆ। ਤੇ ਮੇਰੀ ਗੱਲ ਸੁਣ ਯਾਰ, ਬੱਕਰਾ ਲੈਣਾਗਾ, ਕਿੰਨੇ ਦਾ ਮਿਲ ਜੂਗਾ, ਕਿੰਨਾ ਕੁ ਪੈਸੇ ਦਾ?
ਹਾਂ।
ਆਪਦਾ ਹੀ ਲੈ ਲੈਂਦੇ ਨਾਲੇ। ਮੈਂ ਕਿਹਾ
ਬੱਕਰਾ ਬੱਕਰਾ ਲੈ ਦਿੰਦੇ ਆਪਾਂ, ਗੱਲ ਹੀ ਕੋਈ ਨਹੀਂ, ਬੱਕਰਾ ਲੈਣਾ ਕੋਈ।
ਹੈਂ, ਜਾਂ ਫਿਰ ਐਂ ਕਰ, ਤੈਨੂੰ ਮੈਂ ਗੱਲ ਦੱਸਦਾ, ਫੱਟੇ ਤੋਂ ਅੱਡੇ ਤੇ ਜਾ ਕੇ ਤੇ ਤੂੰ ਬੱਕਰਾ ਊਂ ਫੜ ਲਿਆ, ਇੱਥੇ ਬਣਾ ਲੈਂਦੇ ਆ, ਤੂੰ ਵੀ ਇੱਥੇ ਹੀ ਰਹਿ ਵੀ ਰੋਟੀ ਪਾਣੀ ਖਾ ਲਈ ਤੇ ਦੋ ਦਿਨ ਖਾ ਲਾਂਗੇ ਫਿਰ ਆਪਾਂ।
ਹਾਂ। ਹਾਂ। ਠੀਕ ਹੈ। ਹੂੰ। ਠੀਕ ਹੈ, ਇਹ ਗੱਲ ਵੀ ਤੇਰੀ ਸਹੀ ਹੈ।
ਹੈਂ ਤਿੰਨ ਚਾਰ ਕਿਲੋ ਫੜ ਲਿਆ, ਠੀਕ।
ਠੀਕ ਹੈ, ਫੜ ਲਿਆਉਣੇ ਆ। ਹੋਰ ਦੱਸੋ, ਨਾਲ ਫਿਰ ਉਹ ਵੀ ਤਾਂ ਚਾਹੀਦੀ ਹੈ।
ਹਾਂ ਉਹ ਪਤੰਦਰਾ ਤੁਹਾਨੂੰ ਪਿਆਉਂਗਾ, ਹੁਣ ਉਹੀ ਗੱਲ, ਰਿਸ਼ਤੇਦਾਰ ਆਇਆ ਉਹਦੀ ਸੇਵਾ ਤਾਂ ਕਰਨੀ ਹੈ। ਹੈਂ ਉਹ ਸੇਵਾ ਤਾਂ ਬਥੇਰੀ ਕਰ ਲਿਆ ਮੈਂ।
ਤੇ ਹਾਂ।
ਬਸ ਬਈ ਇਹ ਜਿਹੜਾ ਤੈਨੂੰ ਪਤਾ ਨਾ ਜਿਹੜਾ ਮੇਰਾ ਘਰ ਦਾ ਰੌਲਾ ਜਿਹਾ ਚੱਲੀ ਜਾਂਦਾ,
ਹਾਂ ਸੱਚ, ਉਹ ਕੀ ਰੌਲਾ ਉਹ ਬਾਈ ਉਹ?
ਉਹ ਰੌਲਾ ਤਾਂ ਹੁਣ ਤੈਨੂੰ ਪਤਾ ਹੀ ਹੈ, ਰੌਲਾ ਤਾਂ ਅਸਲ 'ਚ ਉਹਦੇ ਦਾ ਵਧਿਆ ਜਿੱਦੇ ਦਾ ਮੈਂ ਵਿਆਹ ਕਰਾ ਲਿਆ।
ਆਖੇ ਚਾਚੇ ਨੇ ਕਿਉਂ ਕਰੇਵਾ ਭਰਾਇਆ?
ਅੱਛਾ।
ਵੀ ਦੱਸ ਹੁਣ ਜਦੋਂ ਤੁਸੀਂ ਮੈਨੂੰ ਰੋਟੀ ਟੁੱਕ ਨਹੀਂ ਦੇਣਾ ਹੈ, ਮੈਨੂੰ ਚੁੱਲ੍ਹੇ ਤੇ ਚੜ੍ਹਨ ਨਹੀਂ ਦੇਣਾ, ਮੈਨੂੰ ਪੈਣ ਨੂੰ ਥਾਂ ਨਹੀਂ ਦੇਣਾ, ਮੈਂ ਉੱਥੇ ਕਰਨਾ ਕੀ?
ਹਾਂ,
ਮੈਨੂੰ ਇੱਥੇ ਡੱਕੀ ਰੱਖਦੇ ਸਾਰਾ ਦਿਨ।
ਉਹ ਤੇ ਬੰਦਾ ਹੋਰ ਕਰੂਗਾ ਵੀ ਕੀ?
ਹੂੰ ਵੀ ਮੈਂ ਤਾਂ ਰੋਟੀ ਦਾ ਹੱਲ ਕਰਨਾ ਹੀ ਸੀ।
ਹੈਂ? ਹਾਂ।
ਉਹ ਭਰਾਵਾ ਚੱਲ ਆ ਤੇਜਾ ਨਹੀਂ ਕਰਨਾ ਆਈਆਂ ਦਾ, ਉਹਨੇ ਭਰਾਵਾ ਮੇਰਾ ਕਿਵੇਂ ਨਾ ਕਿਵੇਂ ਕਰਕੇ ਸੱਤਰ ਹਜ਼ਾਰ ਰੁਪਈਆ ਲਿਆ ਮੈਥੋਂ ਤੇ ਮੇਰੇ ਨਾਲ ਪੱਕ ਠੱਕ ਕਰਾਤੀ।
ਆਹੋ ਆਹੋ। ਠੀਕ ਹੈ।
ਤੇ ਪੱਕ ਠੱਕ ਕਰਾਤੀ ਭਾਈ, ਮੈਂ ਆ ਗਿਆ ਘਰੇ। ਘਰੇ ਆ ਗਈ, ਚੱਲ ਆਪਾਂ ਨੂੰ ਚੰਗੀ ਮਿਲ ਗਈ ਤੀਵੀਂ, ਪਰਿਵਾਰ ਵਧੀਆ ਹੈ, ਵਧੀਆ ਗਾਹਾਂ ਮਾਂ ਪਿਓ ਹੈ ਇਹਦਾ।
ਬਹੁਤ ਵਧੀਆ। ਹਾਂ ਹਾਂ।
ਮਾਂ ਪਿਓ ਤਾਂ ਹੈ ਨਹੀਂ, ਮਾਸੀ ਨੇ ਪਾਲੀ ਹੈ ਤੇ ਮਾਸੀ ਦੇ ਮੁੰਡੇ ਆ ਤੇ ਗਰੀਬ ਗਰੂਬ ਜੇ ਆ, ਕੋਈ ਮਾੜੀ ਮੋਟੀ ਸਹਾਇਤਾ ਜੀ ਲਾ ਆਪਾਂ ਲਾ ਦਿੰਨੇ ਮਾੜੀ ਮੋਟੀ ਹੈ।
ਅੱਛਾ ਅੱਛਾ। ਉਹ ਚੱਲ ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂ। ਠੀਕ ਆ।
ਮੈਂ ਤਾਂ ਇਹਨਾਂ ਨੂੰ ਪਹਿਲੇ ਦਿਨ ਕਹਿਤਾ ਸੀ ਭਾਈ, ਮੈਂ ਕਿਹਾ ਦੇਖੋ ਘਰ-ਬਾਰ ਮੈਂ ਦੇਖ ਕੇ ਆਇਆ ਸੀ, ਮਹੀਨਾ ਲਾ ਕੇ ਆਇਆ ਸੀ ਕਿਹੜਾ ਮੈਂ, ਠੀਕ ਹੈ, ਤੇ ਮੈਨੂੰ ਪਤਾ ਲੱਗਿਆ ਵੀ ਘਰ-ਬਾਰ ਇੰਨਾ ਹੈ ਨਹੀਂ, ਮੈਨੂੰ ਪਾਸੇ ਰੱਖਿਆ ਇਹਨਾਂ ਨੇ ਕਿਸੇ ਹੋਰ 'ਚ ਕਿਰਾਏ ਤੇ ਲੈ ਕੇ।
ਹੂੰ। ਅੱਛਾ। ਹੂੰ।
ਤੇ ਹੁਣ ਪਤਾ ਹੀ ਆ ਵੀ ਭਾਈ ਇੰਨਾ ਹੈ ਨਹੀਂ ਗੁੰਜਾਇਸ਼ ਗੁੰਜੂਸ਼ ਵਾਲਾ ਕੰਮ ਇਹਨਾਂ ਦੇ। ਤੇ ਮੈਂ ਕਿਹਾ ਚੱਲ ਕੀ ਆ, ਮੈਂ ਇਹਨੂੰ ਕਹਿ ਦੇਣਾ ਹੁੰਦਾ ਵੀ ਕੋਈ ਰਾਸ਼ਨ ਪਾਣੀ ਦੀ ਲੋੜ ਹੁੰਦੀ ਆ ਭਾਈ ਜਾਂ ਹੋਰ ਲੋੜ ਆ ਤਾਂ ਮੈਨੂੰ ਦੱਸ ਦਿਆ ਕਰੋ।
ਅੱਛਾ, ਤੇ ਉਹ ਬਾਕੀਆਂ ਦਾ ਦਿਲ ਫਿਰ?
ਉਹ ਦਿਲ ਕੀ ਤੈਨੂੰ ਹਾਈ ਤਾਂ ਦੱਸੀ ਨਾ, ਸੁਖਪਾਲ ਕੌਰ ਨੇ ਤਾਂ ਪਾਲਿਆ ਕਲੇਸ਼।
ਹਾਂ।
ਕਹਿੰਦੀ ਤਿੰਨ ਕਿੱਲੇ ਆਪਦੇ ਹਿੱਸੇ ਦੀ ਜ਼ਮੀਨ ਮੇਰੇ ਮੁੰਡੇ ਦੇ ਨਾਂ ਕਰਾ ਸੱਤ ਕਿੱਲਿਆਂ ਚੋਂ।
ਅੱਛਾ।
ਹੁਣ ਤੂੰ ਐਂ ਦੇਖ ਵੀ ਮੈਂ ਬਿੰਦਰ ਸਿਆਂ ਵੀ ਸੱਤ ਕਿੱਲਿਆਂ 'ਚ ਜੇ ਤਿੰਨ ਕਿੱਲੇ ਇਹਨੂੰ ਦੇ ਦੂੰਗਾ ਤਾਂ ਮੁੜ ਕੇ ਕਿੱਥੋਂ ਖਾਊਂਗਾ? ਕੱਲ ਨੂੰ ਮੇਰੇ ਵੀ ਔਲਾਦ ਹੋਣ ਵਾਲੀ ਆ ਹੁਣ ਹੈਂ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਤੇ ਬਈ ਮੈਂ ਮੈਨੂੰ ਵੀ ਤਾਂ ਸਭ ਕੁਝ ਚਾਹੀਦਾ।
ਹੂੰ।
ਆਖੇ ਨਾ ਨਾ, ਉਦੋਂ ਤੂੰ ਕਹਿੰਦਾ ਸੀ ਐਂ ਕਰਕੇ ਵੀ ਬਈ ਜਵਾਕ ਇਹ ਮੇਰੇ ਆ ਤੇ ਮੈਂ ਇਹਨਾਂ ਨੂੰ ਆਪਦਾ ਹਿੱਸਾ ਦੇਊਂਗਾ। ਮੈਂ ਕਿਹਾ ਮੈਂ ਹਿੱਸਾ ਦੇਣ ਨੂੰ ਕਿਹਾ ਸੀ, ਮੈਂ ਤਾਂ ਅੱਜ ਵੀ ਨਹੀਂ ਮੁੱਕਰਦਾ, ਪਰ ਤੂੰ ਮੈਨੂੰ ਕਦੇ ਕੋਈ ਆਪਦਾ ਘਰ ਦਾ ਮੈਂਬਰ ਸਮਝਿਆ? ਕਦੇ ਜਵਾਕਾਂ ਨੇ ਮੈਨੂੰ ਆਪਦੇ ਘਰ ਦਾ ਮੈਂਬਰ ਸਮਝਿਆ ਹੈ? ਤੂੰ ਐ ਹਿਸਾਬ ਲਾ ਵੀ ਮੁੰਡਾ ਵੀ ਮੈਨੂੰ ਗਾਹਾਂ ਚਾਚਾ ਨਹੀਂ ਸੀ ਕਹਿੰਦਾ, ਮੈਨੂੰ ਮੈਨੂੰ ਕਿੱਕਰ ਸਿਉਂ ਕਹਿ ਕੇ ਬੁਲਾਉਂਦਾ ਸੀ, ਓਏ ਕਿੱਕਰਾ ਐਂ ਕਰ ਲਾ, ਓਏ ਕਿੱਕਰਾ, ਜਿਵੇਂ ਮਾਂ ਸਿਖਾਉਂਦੀ ਸੀ ਹੈਂ।
ਹਾਂ, ਇੱਜ਼ਤ ਹੈ ਨਹੀਂ ਫਿਰ। ਇੱਜ਼ਤ ਹੈ ਨਹੀਂ ਸੀ ਬਾਈ।
ਇੱਜ਼ਤ ਕਿੱਥੇ ਸੀ ਬਈ?
ਹਾਂ।
ਦੂਰੀ ਵਾਰੀ ਤਾਂ ਮੈਨੂੰ ਮੰਗੀ ਰੋਟੀ ਨਹੀਂ ਸੀ ਦਿੰਦੇ। ਫੇਰ ਪੱਕੀ ਕੋਠੀ ਦੇ ਕੋਠੀ ਪਵਾਈ ਮੈਂ, ਠੀਕ ਹੈ, ਆਪਦੇ ਨੰਬਰਾਂ ਤੇ ਆਪਦੇ ਤੇ ਲੋਨ ਕਰਾ ਕੇ ਕੋਠੀ ਪਵਾਈ ਮੈਂ, ਹੈ ਲਿਮਟਾਂ ਚੱਕ ਚੱਕ ਇਹਨਾਂ ਨੂੰ ਦਿੱਤੀਆਂ।
ਅੱਛਾ।
ਤੇ ਹੁਣ ਉਹ ਕੋਠੀ ਦਾ ਵੀ ਕੇਸ ਚੱਲੀ ਜਾਂਦਾ, ਪੈਸੇ ਨਹੀਂ ਭਰਦੇ, ਕਿਸ਼ਤਾਂ ਉਹਦੀਆਂ ਭਰੀਆਂ ਹੀ ਨਹੀਂ ਹੈ ਕਿ ਕਿਉਂ ਕਿੱਕਰ ਸਿਆਂ ਭਰੇ?
ਹਾਂ। ਕਿਉਂ?
ਮੈਂ ਕਿਹਾ ਮੈਂ ਕਿਉਂ ਭਰੂੰਗਾ?
ਲੈ ਕਿੱਕਰ ਸੋ ਉੱਪਰ ਕਿਸ਼ਤਾਂ।
ਹਾਂ ਵੀ ਮੈਂ ਤੈਨੂੰ ਉਦੋਂ ਲੋੜ ਸੀ ਤੁਹਾਨੂੰ ਤੁਹਾਨੂੰ ਕਿਸ਼ਤ ਵਾਹ ਕਰਕੇ ਲੋਨ ਦਵਾ ਕੇ ਕੋਠੀ ਪਵਾਤੀ, ਹੁਣ ਤੁਸੀਂ ਕਿਸ਼ਤ ਕੱਢ ਸਕਦੇ ਹੋ? ਦੋ ਲੱਖ ਰੁਪਈਆ ਕਿਸ਼ਤ ਆਉਂਦੀ ਹੈ ਬਾਈ ਹੁਣ, ਠੀਕ ਹੈ।
ਹਾਂ ਹਾਂ। ਓ ਹੋ ਹੋ ਹੋ।
ਹੁਣ ਦੋ ਲੱਖ ਰੁਪਈਆ ਛੇ ਮਹੀਨਿਆਂ ਬਾਅਦ ਭਰਨਾ ਹੁੰਦਾਗਾ। ਦੋ ਕਿਸ਼ਤਾਂ ਜਿਹੜੀਆਂ ਹਜੇ ਪਈਆਂ ਨੇ, ਇੱਕ ਕਿਸ਼ਤ ਭਰੀ ਸੀ ਇਹਨਾਂ ਨੇ ਤੇ ਇੱਕ ਕਿਸ਼ਤ ਤਾਂ ਜਿਹੜੀ ਹੈਗੀ ਹੈਗੀ ਉਰਦ ਗੁਰਦ ਕਰਤੀ ਜੀ, ਇੱਕ ਜਿਹੜੀ ਮੈਂ ਭਰੀ ਸੀ ਪਹਿਲਾਂ ਉਹ ਭਰਤੀ, ਹੁਣ ਦੋ ਕਿਸ਼ਤਾਂ ਇਕੱਠੀਆਂ ਹੋਈਆਂ ਪਈਆਂ ਨੇ।
ਅੱਛਾ। ਹਾਂ। ਓ ਹੋ ਹੋ।
ਤੇ ਹੁਣ ਉਹ ਘਰੇ ਆਏ ਕਿ ਮੈਨੂੰ ਭੈਣ ਨੇ ਦੱਸਿਆ, ਕਹਿੰਦੇ ਵੀ ਐਂ ਕਰਕੇ ਬਿੰਦਰ ਕਹਿੰਦੀ ਬਾਈ, ਕਹਿੰਦੀ ਕਿ ਘਰੇ ਆਏ ਸੀ ਉਹ ਤੇ ਬੈਂਕ ਵਾਲਾ ਆਇਆ ਸੀ ਕਿ ਘਰੇ, ਤੇ ਕਿ ਘਰੇ ਤਾਂ ਆਹ ਕੁਝ ਹੋ ਗਿਆ।
ਉਹ ਬੈਂਕ ਵਾਲਾ ਆਇਆ ਹੋਣਾ। ਹਾਂ
ਤੇ ਮੈਂ ਕਿਹਾ ਵੀ ਹੁਣ ਆਪਾਂ ਤਾਂ ਕੀ ਕਰ ਸਕਦੇ, ਉੱਧਰ ਜਾਣ।
ਹਾਂ ਹਾਂ।
ਤੇ ਉੱਧਰ ਵੀ ਉਹ ਆ ਕੇ ਕਿ ਉੱਥੇ ਗਿਆ, ਉਦੋਂ ਮੁੜ ਕੇ ਉਹ ਸਾਡੇ ਘਰੇ ਆ ਗਈ ਇੱਥੇ, ਇਹਨੂੰ ਜੀਤੋ ਨੂੰ ਸੌ ਕੁਛ ਬੋਲ ਗਈ ਆ ਕੇ।
ਕਿਉਂ?
ਯਾਰ ਬਸ ਤੈਨੂੰ ਪਤਾ ਤੇ ਦਿਮਾਗ ਖਰਾਬ ਹੈ, ਪੈਸੇ ਨੂੰ ਭੱਜਦੀਆਂ ਨੇ
ਆਹੋ।
ਬੁੜੀਆਂ ਦਾ ਦਿਮਾਗ ਖਰਾਬ ਹੀ ਹੁੰਦੇ ਆ।
ਹਾਂ ਉਹ ਭਰਾਵਾ ਹੁਣ ਰੌਲੇ 'ਚ ਫਸਿਆ ਹੋਇਆ, ਤਾਂ ਹੀ ਮੈਂ ਤਾਂ ਹੁਣ ਇੱਧਰਲਾ ਘਰ ਛੱਡ ਕੇ ਨਾ ਉੱਧਰ ਢਿੱਲੋਂ ਵਾਲੇ ਪਾਸੇ ਜਾ ਕੇ ਲੈ ਲਿਆ ਵੀ ਇਹ ਗਲੀ ਨਹੀਂ ਵੜਨਾ, ਮੈਂ ਤਾਂ ਇੱਥੋਂ ਨਿਕਲ ਕੇ ਪਾਸੇ ਹੀ ਕਰ ਲੂੰਗਾ।
ਹੂੰ। ਚੱਲ ਵਧੀਆ, ਵਧੀਆ ਕੀਤਾ, ਵਧੀਆ ਕੀਤਾ, ਵਧੀਆ ਕੀਤਾ, ਤੂੰ ਪਾਸੇ ਹੋ ਗਿਆ ਹਨਾ।
ਹੋਰ ਕੀ ਹੈ ਆ।
ਹੁਣ ਤੇਰੀ ਇੱਜ਼- ਇੱਜ਼ਤ ਤਾਂ ਹੁੰਦੀ ਹੈ ਨਾ।
ਉਹ ਯਾਰ ਵਧੀਆ ਸੋਹਣੀ ਰੋਟੀ ਖਾਂਦੇ ਆ, ਲੀੜੇ ਕੱਪੜੇ ਧੋਤੇ ਮਿਲਦੇ ਹੈ।
ਘਰੇ ਰੋਟੀ ਮਿਲਦੀ ਆ, ਸਭ ਕੁਝ ਮਿਲਦਾ, ਲੀੜੇ ਕੱਪੜੇ ਧੋਤੇ ਮਿਲਦੇ ਆ, ਹੈਂ। ਆਰਾਮ ਨਾਲ ਤੂੰ ਉੱਥੇ ਰਹਿ ਹੁਣ।
ਹਾਂ ਹੁਣ ਆਪਦਾ ਘਰ ਆਵੇ
ਕਿੱਥੇ ਇੱਥੇ ਤਾਂ ਊਂ ਹੀ ਰੋਲਾ ਰੋਲੀ ਫਿਰਦੇ ਸੀ ਤੈਨੂੰ ਇਹ, ਹੈਂ।
ਤੇ ਮੈਨੂੰ ਤਾਂ ਸੀਰੀ ਬਣਾ ਰੱਖਿਆ।
ਸਾਰਾ ਕੁਝ ਤੂੰ ਦੇਈ ਜਾਂਦਾ ਸੀਗਾ ਨਾਲੇ ਨਾਲੇ ਹੈ ਤੇ ਤੈਨੂੰ ਊਂ ਹੀ ਰੋਲੀ ਫਿਰਦੇ ਸੀ, ਤੇਰੀ ਪੁੱਛ ਗਿੱਛ ਹੀ ਨਹੀਂ ਸੀ ਤੇਰੀ ਤਾਂ।
ਹਾਂ ਵੀਹ ਸਾਲ ਸੱਤ ਕਿੱਲਿਆਂ ਦੀ ਕਮਾਈ ਖਾ ਗਏ।
ਤੇਰਾ ਨਾਂ ਲੈ ਕੇ ਤੈਨੂੰ, ਤੂੰ ਦੱਸਦਾ ਮੁੰਡਾ ਮੈਨੂੰ ਬੁਲਾਉਂਦਾ ਸੀਗਾ।
ਤੇ ਹੋਰ ਤੇ ਹੋਰ ਕੀ, ਉਹ ਤਾਂ ਹਜੇ ਵੀ ਹੁਣ ਕਿਹੜਾ ਘੱਟ ਗਲ 'ਚ ਹੱਥ ਪਾਉਣ ਨੂੰ ਆਉਂਦਾਗਾ ਮੁੰਡਾ, ਤਾਂ ਗਲ 'ਚ ਹੱਥ ਪਾਉਣ ਨੂੰ ਆਉਂਦਾ ਹੈ। ਗਾਂ ਉਹ ਜੀ ਨੂੰਹ ਹੈ, ਜੈ ਜੈ ਕੁਛ ਸਿਖਾਵਾਂਗੇ ਹੈ।
ਹਾਂ
ਮੈਨੂੰ ਇੰਨਾ ਨਾ ਕੁਝ ਬੋਲਦੇ ਆ ਬਾਈ, ਤਾਂ ਕਰਕੇ ਉਹ। ਚੱਲ ਆਪਾਂ ਮੇਰੀ ਗੱਲ ਸੁਣਾ, ਤਾਂ ਗੱਲਾਂ ਜਿਹੜੀਆਂ ਗੱਲਾਂ ਹੋ ਗਈਆਂ ਠੀਕ ਹੈ ਹਨਾ। ਫਿਰ ਮੈਂ ਤੈਨੂੰ ਲਿਆ ਕੇ ਦੇਣਾ ਪੈਸੇ, ਤੇ ਤੂੰ ਫਿਰ ਜਾਂ ਤਾਂ ਫੜ ਲਿਆ ਫਿਰ ਉੱਥੋਂ ਹਨਾ, ਤੇ ਆਪਾਂ ਇੱਥੇ ਚੁੱਲ੍ਹਾ ਬਣਾ ਕੇ ਤੇ ਇੱਥੇ ਲਿਆਉਣੇ।
ਹਾਂ
ਮੈਂ ਉਧਰੋਂ ਪਤੀਲਾ ਪਤੂਲਾ ਚੱਕ ਲਿਆਉਣਾਗਾ, ਬੱਕਰਾ ਤੂੰ ਲਿਆ ਤੇ ਨਾਮੇ ਕੇ ਘਰੇ ਮੈਂ ਪੁੱਛਿਆ ਹੋਣਾ ਦਾਰੂ ਘਰ ਦੀ, ਤੈਨੂੰ ਪਤਾ ਆਪਾਂ ਤਾਂ ਇੰਨੀ ਕੋਈ ਖਾਣ ਪੀਣ ਦਾ ਹੈ ਨਹੀਂ ਹਨਾ, ਤੇ ਦੋ ਬੋਤਲਾਂ ਲਿਆਵਾਂਗੇ।
ਹਾਂ, ਬੱਕਰਾ ਮੈਂ ਲੈ ਆਉਣਾ, ਕੋਈ ਗੱਲ ਨਹੀਂ। ਹਾਂ ਹਾਂ, ਪੁੱਛਿਓ। ਨਹੀਂ ਆਪਾਂ ਹਾਂ, ਦੋ ਬੋਤਲਾਂ ਬਹੁਤ ਆ ਬਾਈ ਆਪਾਂ ਨੂੰ, ਬਹੁਤ ਆ, ਬਹੁਤ।
ਠੀਕ ਬਹੁਤ ਆ ਨਾ। ਚੱਲ ਆ ਫਿਰ ਮੈਂ ਤੈਨੂੰ ਉੱਥੋਂ ਪੈਸੇ ਦੇ ਦੇਣਾ ਚੱਕ ਕੇ ਨਾ, ਤੇ ਤੂੰ ਫੜ ਲਈ ਉੱਥੋਂ ਤਿੰਨ ਕਿਲੋ ਫੜ ਲੈ, ਤਿੰਨ ਕਿਲੋ ਬਹੁਤ ਹੋਊ ਬੱਕਰਾ ਹਨਾ।
ਹਾਂ ਚੱਲ ਠੀਕ ਹੈ, ਚੱਲ ਬਹੁਤ ਆ, ਬਹੁਤ ਆ, ਬਹੁਤ ਆ। ਹਾਂ, ਤੇ ਬਾਲਣ ਬੋਲਣ ਤਾਂ ਹੈਗਾ ਨਾ ਇੱਥੇ?
ਸਾਰਾ ਕੁਛ ਆ ਮਗਰ ਚੁੱਲ੍ਹਾ ਬਣਾਉਣਾ ਇੱਥੇ ਤਾਂ ਪੂਰੀ ਭੱਠੀ ਤਪਦੀ ਆਪਣੇ।
ਵਾਹ ਠੀਕ ਹੈ, ਵਾਹ ਠੀਕ ਹੈ, ਠੀਕ ਹੈ। ਚਲੀਏ ਫਿਰ, ਚੱਲ ਫਿਰ।
ਆ ਜਾ ਫਿਰ ਚੱਲੀਏ, ਆ ਜਾ ਬਾਈ।
ਆ ਜਾ ਕੁੜੇ, ਆ ਜਾ ਜੀਤੋ, ਹੋ ਗਈ ਤਿਆਰ?
ਹਾਂ ਹਾਂ ਬੀਬੀ, ਹੋ ਗਈ ਤਿਆਰ।
ਤੇ ਆਹ ਕੰਨਾਂ ਕੁੰਨਾਂ ਚ ਕੁਛ ਵੀ ਨਹੀਂ, ਕੋਈ ਟੂਮ ਛੱਲਾ ਪਾਇਆ ਨਹੀਂ ਤੂੰ।
ਕੰਨਾਂ ਕੁੰਨਾਂ 'ਚ ਬੇਬੇ ਮੈਂ ਇਹਦੇ 'ਚ ਪਾ ਲੈ ਬੀਬੀ, ਉੱਥੇ ਜਾ ਕੇ ਪਾ ਲੂੰਗੀ ਕੋਈ ਨਾ।
ਇਹਦੇ ਚ ਨਾ ਪਾਉਂਦੀ, ਬਾਹਲੀ ਭੈੜੀ ਲੱਗਦੀ ਆ, ਅਗਲਾ ਕੋ ਖਾਲੀ ਕੰਨ ਆ ਗਈ।
ਨਹੀਂ ਬੀਬੀ, ਮੇਰਾ ਮਨ ਨਹੀਂ ਕਰਦਾਗਾ, ਆ ਜਾ ਤੂੰ।
ਤੇਰਾ ਮਨ ਕਿਉਂ ਨਹੀਂ ਕਰਦਾ?
ਤੈਨੂੰ ਜੋ ਵੀ ਕੋਈ ਗੱਲਬਾਤ ਦੀ ਲੋੜ ਹੋਵੇ ਨਾ ਕਦੇ ਪੈਸੇ ਟਕੇ ਦੀ, ਮੈਨੂੰ ਦੱਸ ਦੀ।
ਆ ਜਾ ਚੰਗਾ, ਹੋਰਾਂ ਪਰੇ ਹੋਰ ਕੀ।
ਉਹ ਬਾਈ ਮਾਣ ਆ ਮੈਨੂੰ ਸਾਡੇ ਪ੍ਰਾਹੁਣੇ ਤੇ।
ਹਾਂ ਨਾਲੇ ਤੈਨੂੰ ਮੈਂ ਗੱਲ ਹੋਰ ਦੱਸਦਾ ਵੀ ਉੱਥੇ ਜਾ ਕੇ ਬਾਹਲਾ ਕੁਛ ਕਰਨ ਦੀ ਲੋੜ ਨਹੀਂ ਹੈ। ਇਹਨੂੰ ਮੈਂ ਦਸ ਹਜ਼ਾਰ ਰੁਪਏ ਫੜਾਤਾ, ਠੀਕ ਹੈ ਨਾ, ਤੇ ਦਸ ਹਜ਼ਾਰ ਰੁਪਏ ਡੇਗ ਨਾ ਦੇ, ਤੂੰ ਸਨੀ ਨੂੰ ਹੀ ਫੜਾ ਦੀ ਭਾਵੇਂ, ਤੈਨੂੰ ਆਪੇ ਕੋਈ ਖਾਣ ਵਾਸਤੇ ਚੀਜ਼ ਵਸਤ ਲਿਆ ਦੂਗਾ, ਠੀਕ ਹੈ ਨਾ।
ਨਾ ਨਾ ਬਾਈ,
ਤੇ ਨਾਲੇ ਮੇਰੀ ਗੱਲ ਸੁਣ, ਫਲ ਫਰੂਟ ਜਾਂ ਖਵਾਈ ਰੱਖੀ। ਹੁਣ ਉਹੀ ਗੱਲ, ਆਪਾਂ ਨੂੰ ਤਾਂ ਇੱਕ ਸੁੱਖਾਂ ਲੱਦੀ ਦਾ ਇੱਕ ਹੀ ਬੱਚਾ ਹੈ ਨਾ, ਫਿਰ ਚਾਅ ਤਾਂ ਹੁੰਦਾ ਹੀ ਹੈਗਾ, ਠੀਕ ਹੈ।
ਸਹੀ ਗੱਲ ਆ ਬਾਈ। ਹਾਂ ਹਾਂ,
ਤੇ ਜੇ ਹੋਰ ਪੈਸਿਆਂ ਦੀ ਲੋੜ ਹੋਈ ਤਾਂ ਤੂੰ ਮੈਨੂੰ ਫੋਨ ਕਰਦੀ, ਮੈਂ ਇੱਥੋਂ ਬੈਂਕ 'ਚ ਜਾ ਕੇ ਪਵਾ ਆਉਂਗਾ।
ਨਾ ਨਾ, ਪੈਸੇ ਬਾਈ ਬਥੇਰੇ ਆ।
ਹਾਂ
ਜਾਂਦਾ ਹੋਇਆ ਮੈਂ ਕਾਜੂ ਬਦਾਮ ਲੈ ਕੇ ਜਾਊਂਗਾ ਇਹਦੇ ਵਾਸਤੇ।
ਹਾਂ ਹਾਂ, ਚੱਲ ਤਾਂ ਵਧੀਆ ਕਰਤਾ, ਫਲ ਫਰੂਟ ਜੇ ਖਵਾ ਦੀ ਹਨਾ, ਤੇ ਸੂਟ ਤਾਂ ਬਦਲ ਲੈਂਦੀ ਤੂੰ, ਫਿਰ ਉਹੀ ਗੱਲ ਆਖਣਗੇ ਕਿ ਘਰ ਦੀ ਘਰ ਵਾਲੀ ਆਈ ਆ ਤੇ ਐਂ ਜਾਂਦੀ ਹੈ।
ਨਹੀਂ, ਨਵਾਂ ਤਾਂ ਪਾਇਆ ਅੱਜ ਨਹਾ ਕੇ।
ਅੱਛਾ
ਅੱਜ ਹੀ ਸਮਾਇਆ ਸੀ ਭਾਈ ਇਹ।
ਇਹ ਥੋ ਪੋਲਾ ਜਿਹਾ ਹੈ, ਵਧੀਆ ਸੂਤੀ ਜਿਹਾ ਹੈ।
ਚੱਲ ਮੇਰੀ ਗੱਲ ਸੁਣ, ਹੁਣ ਤੂੰ ਆਪਦਾ ਜਿਹੜਾ ਜਾ ਰਹੀ ਆ ਨਾ ਉੱਥੇ ਚਾਰ ਦਿਨ ਲਾਈ, ਚਾਰ ਦਿਨਾਂ ਬਾਅਦ ਮੈਂ ਆਪੇ ਆ ਜਾਊਂਗਾ ਤੈਨੂੰ ਲੈਣ ਵਾਸਤੇ, ਤੇ ਕਿਸੇ ਗੱਲ ਦਾ ਫਿਕਰ ਕਰਨ ਦੀ ਤੈਨੂੰ ਲੋੜ ਨਹੀਂ ਹੈਗੀ।
ਚਾਰ ਦਿਨਾਂ ਨੂੰ ਆ ਜਾਓਗੇ?
ਚਾਰ ਕੁ ਦਿਨਾਂ ਨੂੰ ਮੈਂ ਆਪੇ ਆ ਜਾਊਂਗਾ, ਠੀਕ ਹੈ ਨਾ। ਨਾਲੇ ਤਾਂ ਕਣਕ ਵਿਕ ਜੂਗੀ ਆਪਣੀ, ਕੋਈ ਚਾਰ ਪੈਸੇ ਤੁਹਾਡੇ ਵਾਸਤੇ ਚੀਜ਼ ਲੈ ਆਉਂਗਾ ਹਨਾ। ਨਾਲੇ ਮੇਰੀ ਗੱਲ ਸੁਣ, ਮੈਂ ਮਾਸੀ ਨੂੰ ਇੱਕ ਗੱਲ ਕਹੀ ਸੀ, ਜਦੋਂ ਮੇਰੀ ਕਣਕ ਵਿਕੀ ਤੈਨੂੰ ਵਧੀਆ ਜਿਹਾ ਸੂਟ ਲੈ ਕੇ ਦੇਣਾ, ਨਾਲੇ ਉਹਨੂੰ ਕੱਪੜੇ ਦਵਾ ਕੇ ਆਉਣੇ ਆ, ਤੇ ਨਾਲੇ ਮੈਂ ਕੋਈ ਨਾ ਕੋਈ ਹੋਰ ਚੀਜ਼ ਲੈ ਕੇ ਆਉਂਗਾ। ਨਾਲੇ ਮੇਰੀ ਗੱਲ ਸੁਣ, ਤੇਰੀ ਬਹੂ ਵਾਸਤੇ ਵੀ ਲਿਆ ਕੇ ਦੇਊਂਗਾ ਭਾਈ ਲੀੜਾ ਕੱਪੜਾ, ਠੀਕ ਹੈ ਨਾ।
ਠੀਕ ਆ ਠੀਕ ਆ ਬਾਈ।
ਤੇ ਮੇਰੀ ਗੱਲ ਸੁਣ, ਤੂੰ ਜਾ ਵੜ ਹੁਣ, ਠੀਕ ਹੈ ਨਾ? ਤੇ ਜਾ ਕੇ ਮੈਨੂੰ ਨਾ ਫੋਨ ਫਾਨ ਜ਼ਰੂਰ ਕਰ ਦਿਓ, ਠੀਕ ਹੈ ਨਾ?
ਹਾਂ ਹਾਂ ਬਈ, ਪਹੁੰਚ ਕੇ ਮੈਂ ਤੁਹਾਨੂੰ ਹੁਣੀ ਫੋਨ ਕਰ ਦੂੰ।
ਪਹੁੰਚ ਕੇ ਫੋਨ ਜ਼ਰੂਰ ਕਰਦੀ, ਠੀਕ ਹੈ? ਕਿਸੇ ਗੱਲ ਦਾ ਫਿਕਰ ਨਾ ਕਰੀ, ਚੰਗਾ?
ਠੀਕ ਆ ਠੀਕ ਆ, ਚੱਲ ਚੱਲੀਏ ਭੈਣੇ।
ਉਹ ਨਾ ਮੈਂ ਗਿਆਰਾਂ ਸੌ ਰੁਪਏ ਨੂੰ ਦੇਤਾ, ਉਹ ਡੱਬੇ ਦਿੰਦੇ ਹੁੰਦੇ ਆ ਨਾ ਮਠਿਆਈ ਦੇ, ਤੇ ਉਹ ਜਾਂਦੇ ਹੋਏ ਭਈ ਆਦੇ ਮਨਪਸੰਦ ਦੀ ਲੈ ਜਾਓ, ਇੱਥੇ ਵਧਗਾ ਨਹੀਂ ਸੀ, ਬਾਈ ਦਾ ਟਾਈਮ ਨਹੀਂ ਸੀਗਾ।
ਚਲੋ ਠੀਕ ਆ ਜੀ, ਠੀਕ ਆ ਭੈਣੇ।
ਓਏ ਹੁਣ ਮੈਨੂੰ ਤਾਂ ਇਹਨਾਂ ਗੱਲਾਂ ਦਾ ਕਿੱਥੇ ਪਤਾ ਬਾਈ, ਹੈ ਨਾ?
ਹਾਂ ਬਾਕੀ ਬਾਈ ਤੇਰਾ ਟਾਈਮ ਹੀ ਨਹੀਂ ਸੀ, ਉਹ ਤਾਂ ਹੁਣ ਸ਼ਹਿਰ ਚੋਂ ਮਿਲਦਾ, ਤੇ ਜਾਂਦਾ ਹੋਇਆ ਜ਼ਰੂਰ ਲੈ ਜੀ ਬਾਈ ਆਣ ਕੇ।
ਹਾਂ ਹਾਂ,
ਲੈ ਭੈਣੇ, ਐਂ ਕਰੀ ਜਾਂਦੀ ਆ ਜਿਵੇਂ ਉਹਨੇ ਬਗਾਨੇ ਘਰੇ ਜਾਣਾ ਹੁੰਦਾ।
ਉਹ ਸਾਨੂੰ ਤਾਂ ਫਿਕਰ ਹੈਗਾ ਹੀ ਐ।
ਨਹੀਂ ਇਹ ਬਿਹਾਰ ਹੁੰਦਾ ਹੈ, ਨਾਲੇ ਬਿਹਾਰ ਹੁੰਦਾ ਬਾਈ ਇਹ, ਜਿਹਦੇ ਨੇ ਜਾਣਾ ਨਾ ਹੁਣ ਬਿਹਾਰ।
ਹਾਂ ਚੱਲ ਚੰਗਾ ਕਰਮਾ ਆ ਰਹੀਏ, ਠੀਕ ਹੈ ਨਾ?
ਹਾਂ
ਜਾ ਵੜੀ ਘਰੇ ਆਪਦੇ, ਤੇ ਮੇਰੇ ਘਰ ਰੋਣਾ ਰੂਣਾ ਨਹੀਂ ਹੈਗਾ, ਹੈਨਾ? ਨਾਲੇ ਗੱਲ ਸੁਣ, ਚਾਰ ਦਿਨਾਂ ਨੂੰ ਆ ਜਾਊਂਗਾ ਮੈਂ ਤੈਨੂੰ ਲੈਣ ਵਾਸਤੇ, ਠੀਕ ਹੈ ਨਾ? ਆਪਦਾ ਖਿਆਲ ਵੀ ਰੱਖੀ, ਨਾਲੇ ਬੱਚੇ ਦਾ ਖਿਆਲ ਵੀ ਰੱਖੀ, ਠੀਕ ਹੈ ਨਾ?
ਛੇਤੀ ਆ ਜਿਓ,
ਕੋਈ ਗੱਲ ਨਹੀਂ।
ਕੋਈ ਨਹੀਂ, ਬਸ ਸੋਮਵਾਰ ਨੂੰ ਭੇਜ ਦੂੰ, ਅੱਜ ਜੁਮਾ ਹੋ ਗਿਆ, ਸੋਮਵਾਰ ਨੂੰ ਭੇਜ ਦੂੰ ਮੈਂ ਬਾਈ ਨੂੰ।
ਹਾਂ
ਚੱਲ ਠੀਕ ਆ, ਹੁਣ ਲੇਟ ਨਾ ਹੋ ਜਾਓ।
ਲੈ ਭੈਣੇ, ਐਂ ਜੇ ਕਾਹਤੋਂ ਮੂੰਹ ਕਰ ਲਿਆ, ਸਾਨੂੰ ਵੀ ਚਾਅ ਗਾ ਵੀ ਮੈਂ ਵੀ ਮਾਮਾ ਬਣਨ ਵਾਲਾ।
ਚੱਲ ਚੰਗਾ ਜਾਓ ਹੁਣ, ਤੁਰੋ ਫਿਰ।
ਚੱਲ ਕੋਈ ਨਹੀਂ, ਮੈਂ ਛੇਤੀ ਆਉਂਗਾ। ਚੱਲ ਚੱਲ ਬਾਈ।
ਹਾਂ ਸੋਮਵਾਰ ਹੀ ਲਿਆਵਾਂਗੇ ਬਾਈ ਆਪਾਂ।
ਆ ਜਾ ਆ ਜਾ, ਆ ਲੈ ਮੈਨੂੰ ਫੜਾ ਦੇ, ਆ ਜਾ।
ਹਾਂ
ਨਾ ਭਈ ਇਹਦਾ ਤਾਂ ਇਰਾਦਾ ਨਹੀਂ ਜਾਣ ਦਾ।
<laughs> ਚੱਲ ਚੱਲ ਹੁਣ।
ਆ ਜਾ ਚੱਲ,
ਛੇਤੀ ਆ ਜਿਓ ਮਾੜਾ ਜਿਹਾ। ਤੁਸੀਂ ਨਾ ਛੇਤੀ ਆ ਜਿਓ, ਤਿੰਨ ਚਾਰ ਦਿਨ ਤਾਂ ਬਾਹਲੇ ਆ, ਦੋ ਕੁ ਦਿਨਾਂ ਨੂੰ ਹੀ ਆ ਜਿਓ।
ਤੂੰ ਤਿੰਨ ਚਾਰ ਦਿਨਾਂ ਦੀ ਗੱਲ ਕਰਦੀ ਐ, ਮੇਰਾ ਤਾਂ ਤੈਨੂੰ ਹੁਣ ਵੀ ਭੇਜਣ ਨੂੰ ਜੀ ਨਹੀਂ ਕਰਦਾ, ਸੱਚੀ ਸਹੁੰ ਲੱਗੇ।
ਤੁਸੀਂ ਦੋ ਕੁ ਦਿਨਾਂ ਨੂੰ ਹੀ ਆ ਜਿਓ। ਤੁਸੀਂ ਕਹਿ ਦਿਓ ਨਾ ਸਨੀ ਬਾਈ ਨੂੰ ਵੀ ਇੱਥੇ ਹੀ ਛੱਡ ਜਾਓ।
ਕਮਲੀ ਆਂ ਤੂੰ ਤਾਂ ਨਾ, ਭਲਾ ਦੀ ਮੈਂ ਕਿਵੇਂ ਕਹਿ ਸਕਦਾ? ਅਗਲੇ ਕਹਿਣਗੇ ਤੇਰੇ ਕੋਲ ਤਾਂ ਬਾਈ ਸਾਲ ਹੋਇਆ ਇਹਨੂੰ, ਅੱਜ ਤਾਂ ਸਾਰੀ ਉਮਰ ਇਹਨੂੰ ਪਾਲ ਕੇ ਐਡਾ ਕੀਤਾ। ਨਾਲੇ ਮੇਰੀ ਗੱਲ ਸੁਣ, ਆਪਾਂ ਉਹਨਾਂ ਦਾ ਹੱਕ ਨਹੀਂ ਨਾ ਲੈ ਸਕਦੇ ਹੁੰਦੇ, ਉਹ ਵੱਡੇ ਆ, ਠੀਕ ਹੈ ਨਾ? ਮੇਰੀ ਗੱਲ ਸੁਣ, ਮੈਨੂੰ ਇੱਕ ਗੱਲ ਦੱਸੇਂਗੀ? ਉੱਥੇ ਜਾ ਕੇ ਮੈਨੂੰ ਭੁੱਲ ਤਾਂ ਨਹੀਂ ਜਾਏਂਗੀ?
ਨਹੀਂ।
ਆ ਜਾ ਚੱਲ, ਕੋਈ ਗੱਲ ਨਹੀਂ, ਚਾਰ ਦਿਨਾਂ ਦੀ ਗੱਲ ਆ, ਮੈਂ ਆ ਜਾਊਂਗਾ ਲੈਣ ਤੈਨੂੰ।
ਭੈਣੇ ਕੀ ਕਰਨ ਲੱਗੇ?
ਆਉਂਦੇ ਆ ਬਾਈ, ਕੋਈ ਨਹੀਂ, ਗੱਲਾਂ ਬਾਤਾਂ ਜੀਆਂ ਕਰਦੇ ਕੋਈ ਹੁੰਦੀਆਂ ਸੌ ਗੱਲਬਾਤ ਹਨਾ, ਆ ਜਾਂਦੇ ਹੈਗੇ,
ਹਾਂ ਹਾਂ, ਇਹ ਤਾਂ ਗੱਲ ਹੈਗੀ ਆ ਬਈ।
ਚੱਲ
ਆਉਂਦੇ ਆ। ਆ ਜਾਓ ਆ ਜਾਓ।
ਤੈਨੂੰ ਪਤਾ ਤਾਂ ਹੈ, ਮਾੜੀ ਜੀ ਗੱਲ ਕਰਕੇ ਉਹੀ ਗੱਲ ਉੱਧਰ ਜਾਂਦੀ ਹੈ।
ਹਾਂ
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਬਾਲੇ ਦੇ ਨਾਲ ਨਹੀਂ ਆ ਰਹੀ ਤੂੰ ਸਨੀ, ਤੈਨੂੰ ਫਿਰ ਮੈਂ ਉਹੀ ਗੱਲ ਕਹਿਣਾ ਵੀ ਮੈਂ ਤੈਨੂੰ ਹੁਣ ਆਪਦੀ ਇਮਾਨਤ ਦੇ ਰਿਹਾ, ਖਿਆਲ ਰੱਖੀ ਇਹਦਾ।
ਮੈਂ ਕਹਿੰਦਾ ਬਈ ਲੈ ਮੇਰੀ ਭੈਣ ਆ, ਮੈਂ ਨਾ ਖਿਆਲ ਰੱਖੂੰ ਹੋਰ ਕੌਣ ਰੱਖੂਗਾ?
ਚੱਲ ਚੰਗਾ, ਹੁਣ ਲੇਟ ਨਾ ਹੋਇਓ ਫਿਰ, ਹਨਾ?
ਹਾਂ ਜਾਓ ਫਿਰ ਹੁਣ।
ਚੱਲ
ਹੋਰ
ਉਹ ਚੱਲ ਚਾਰ ਦਿਨ ਨਹੀਂ, ਤਿੰਨ ਦਿਨ ਚੱਲ ਵੜ।
<laughs> ਚਲੋ ਜਾਓ ਫਿਰ।
ਚੱਲ ਠੀਕ ਹੈ, ਚੰਗਾ।
ਚੱਲ ਆ ਜਾ ਭੈਣੇ, ਆ ਜਾ।
ਤਾਂ ਜਮੀ ਨਹੀਂ ਮਨ ਕਰਦਾ ਜਾਣ ਨੂੰ।
ਮਨ ਤਾਂ ਭੈਣੇ ਮੇਰਾ ਵੀ ਜੀ ਨਹੀਂ ਕਰਦਾ ਭੇਜਣ ਨੂੰ।
ਚੱਲ ਕੋਈ ਨੀ, ਆ ਜਾ। ਪਰਮਾਤਮਾ ਨੇ ਆਪਣੀ ਇਹ ਜਾਣ ਆਉਣ ਦੀ ਵਿਧੀ ਬਣਾਈ ਹੈ ਤਾਂ ਫੇਰ ਹੀ ਗਈ ਆ ਉਹ, ਜੇ ਸੱਚੇ ਪਾਤਸ਼ਾਹ ਨੇ ਸੁਣੀ ਆ ਆਪਣੀ। ਆ ਜਾ ਘਰੇ ਚੱਲ ਗਏ।
ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ, ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ। ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ, ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ। ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ, ਕਿਹੜੇ ਪਾਸੇ ਜਾਵਾਂ ਮੈਂ, ਕਿਹੜੇ ਪਾਸੇ ਜਾਵਾਂ।
ਲੈ ਬਾਈ, ਤੂੰ ਆਏ ਕਾਹਤੋਂ ਬਾਈ ਗਿਆ? ਖੁਸ਼ੀਆਂ 'ਚ ਤੋਰੀ ਐ ਸਮਾਂ, ਤੂੰ ਵੀ ਇਸ ਚੀਜ਼ ਦੀ ਖੁਸ਼ੀ ਮਨਾ।
ਨਾ ਖੁਸ਼ੀ ਆ ਮੈਂ ਤਾਂ, ਬਸ ਮੈਨੂੰ ਤਾਂ ਐਂ ਜੇ ਲੱਗੀ ਜਾਂਦਾ ਸੀ ਭੈਣੇ ਵੀ ਜਿੱਦੇ ਦੀ ਆਈ ਸੀ ਪਹਿਲੀ ਵਾਰੀ ਇਕੱਲੀ ਗਈ ਐ, ਤੇ ਇਕੱਲੇ ਰਹਿਣ ਦੀ ਆਦਤ ਹੀ ਹੈ ਨਹੀਂ ਹੁਣ।
ਓ ਕਿੱਕਰ, ਓ ਕੀ ਹਾਲ ਹੈ ਬਾਈ?
ਉਹ ਥੋੜੀ ਨੂੰ ਭੇਜਾ। ਉਹ ਲੈ,
ਲੈ ਦੱਸ।
ਓ ਕਿਵੇਂ?
ਉਹ ਬੱਲੇ, ਕੀ ਹਾਲ ਆ ਵਾ, ਕੀ ਹਾਲ ਆ? ਆ ਜਾ ਬਹਿ ਜਾ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਉਹ ਤੂੰ ਤਾਂ ਈਦ ਦਾ ਚੰਦ ਹੀ ਬਣ ਗਿਆ।
ਹੋਰ ਕਿਵੇਂ, ਸੁੱਖ ਸ਼ਾਂਤ?
ਠੀਕ ਹੈ, ਠੀਕ ਹੈ, ਵਧੀਆ। ਤੂੰ ਦੱਸ ਕਿਵੇਂ ਆ?
ਬਸ ਵਧੀਆ, ਤੇਰੇ ਸਾਹਮਣੇ ਦਿਖਦਾ ਨਹੀਂ?
ਉਹ ਇੰਨੇ ਚਿਰ ਬਾਅਦ ਪਤੰਦਰਾ, ਕਿੱਥੇ ਸੀ ਤੂੰ ਇੰਨਾ ਡਰ ਰਿਹਾ?
ਉਹ ਯਾਰ ਮੈਂ ਕੰਪੈਨ ਤੇ ਲੱਗ ਗਿਆ ਸੀਗਾ, ਉਹ ਰਾਜਸਥਾਨ ਗਏ ਸੀਗੇ।
ਅੱਛਾ, ਰਾਜਸਥਾਨ ਚੋਂ ਆਇਆ
ਹੋਰ ਕੀ, ਚੰਗੀ ਕਮਾਈ ਹੋ ਗਈ, ਚੰਗਾ ਸੀਜ਼ਨ ਲੱਗ ਗਿਆ।
ਲੈ ਦੱਸ।
ਤੇ ਵਧੀਆ ਹੋ ਗਿਆ ਫਿਰ। ਸਮਾਂ ਦੀ ਇੱਥੇ ਉਹੀ ਗੱਲ ਠੇਬੇ ਖਾਂਦਾ ਫਿਰਦਾ ਸੀ, ਤੂੰ ਕਮੈਨ ਤੇ ਵਗ ਗਿਆ।
ਹਾਂ,
ਉਹ ਡਰਾਈਵਰੀ ਆਉਂਦੀ ਸੀਗੀ, ਮੈਂ ਕਿਹਾ ਯਾਰ ਕਿਸੇ ਪਾਸੇ ਕੰਮ ਲੱਗਦੇ ਆ।
ਹਾਂ,
ਕੰਪੈਨ ਵਾਲੇ ਮਿਲ ਗਏ, ਬੰਦੇ ਵਧੀਆ ਸੀਗੇ, ਉਹ ਵੀ ਅੱਗੋਂ ਵਧੀਆ ਸੀਗੇ। ਮੈਂ ਕਿਹਾ ਜੀ ਵਧੀਆ ਟਿਕਾ ਕੇ ਲਾਇਆ ਸੀਜ਼ਨ।
ਵਧੀਆ ਬਈ, ਵਧੀਆ ਫਿਰ ਤਾਂ। ਅੱਛਾ ਅੱਛਾ, ਨਾ ਚਲੋ
ਹੋਰ ਕੀ।
ਚੱਲ ਬਾਲਾ ਵਧੀਆ।
ਵਧੀਆ, ਸਮਾਂ ਦੀ ਚੰਗੀ ਗੱਲ ਆ ਬਾਈ।
ਹਾਂ, ਮੈਂ ਤਾਂ ਆਪ ਸਾਲ ਡੂਢ ਸਾਲ ਤੋਂ ਦੇਖਿਆ ਬਾਈ ਤੈਨੂੰ, ਮੈਨੂੰ ਤਾਂ ਪਹਿਲਾਂ ਤੇਰੀ ਪਛਾਣ ਹੀ ਨਹੀਂ ਆਈ।
ਹੂੰ। ਕਿੱਥੋਂ, ਇਹ ਤਾਂ ਸਾਰਾ ਕੁਝ ਛੱਡ ਗਿਆ ਦਰ ਦੂਰੂਆ ਦੇ ਲਾਉਣੇ, ਦਾੜੀ ਰੱਖ ਕੇ ਪੂਰਾ ਵਧੀਆ ਸਰਦਾਰ ਬਣਿਆ ਫਿਰਦਾ ਇਹ ਤਾਂ।
ਤਾਂ ਹੀ ਤਾਂ ਮੈਨੂੰ ਨਹੀਂ ਸਿਆਣ ਆਈ ਇਹਦੀ, ਬੋਲੇ ਤੋਂ ਸਿਆਣ ਆਈ ਆ।
ਹੁਣ ਤਾਂ ਕੰਮ ਕਰਦਾ, ਖੈਰ ਵਧੀਆ ਕੰਮ ਕਰਨ ਲੱਗ ਗਿਆ।
ਚੱਲ ਵਧੀਆ ਬਾਈ।
ਉਹ ਬੱਚਿਆਂ ਵਾਲੇ ਹੋ ਗਏ ਨਾ, ਫਿਰ ਫਿਕਰ ਤਾਂ ਪੈ ਹੀ ਜਾਂਦਾ, ਦੋ ਕੁੜੀਆਂ।
ਹਾਂ ਹਾਂ।
ਹਾਂ, ਚਲੋ ਭਾਈ, ਪਰਮਾਤਮਾ ਨੂੰ ਜਿਵੇਂ ਮਨਜ਼ੂਰ ਹੁੰਦਾ ਨਾ।
ਅੱਛਾ ਬਾਈ, ਚੱਲ ਕੋਈ ਨੀ। ਹਾਂ
ਵਧੀਆ, ਹੁਣ ਤੂੰ ਕੰਮ ਕਾਰ ਕਰਨ ਲੱਗ ਗਿਆ ਨਾ, ਹੁਣ ਤੂੰ ਦੇਖੀ ਵਧੀਆ ਸਭ ਸੈੱਟ ਹੋ ਜਾਊਗਾ।
ਉਹ ਮੈਂ ਜਦੋਂ ਆਉਂਦਾ ਸੀਗਾ ਇਧਰੋਂ ਚੁੱਪ ਜਿਹੇ ਲੱਗਦਾ ਸੀ, ਕੀ ਗੱਲ?
ਉਹ ਨਹੀਂ, ਬਸ ਉਹੀ ਲੱਗਿਆ ਤੈਨੂੰ ਬੈਠਾ ਬੈਠਾ।
ਨਹੀਂ ਕੋਈ ਗੱਲ ਤਾਂ ਹੋਊਗੀ।
ਨਹੀਂ, ਗੱਲ ਤਾਂ ਕੀ ਹੋਣੀ ਆ।
ਅਤੇ ਭਾਬੀ ਕਿੱਥੇ ਆ? ਉਹ ਭਾਬੀ, ਉਹ ਭਾਬੀ, ਉਹ ਲਿਆ ਚਾਹ। ਮੈਨੂੰ ਤਾਂ ਗੁੜ ਵਾਲੀ ਚਾਹ ਕਿਤੇ ਸਵਾਦ ਹੀ ਨਹੀਂ ਲੱਗੀ। ਮੈਂ ਕਿਹਾ ਮੈਂ ਕਿੱਕਰ ਕੇ ਘਰੇ ਜਾ ਕੇ ਪੀਊਂਗਾ ਗੁੜ ਵਾਲੀ ਚਾਹ।
ਹੁਣ ਤੈਨੂੰ ਚਾਹ ਥੋੜੀ ਜਿਹੀ ਲੇਟ ਮਿਲੂਗੀ।
ਹਾਂ ਬਾਈ।
ਲੇਟ ਮਿਲੂਗੀ? ਲੈ ਮੈਂ ਤਾਂ ਹੁਣੇ ਹੀ ਆਇਆ ਪੀਣ, ਹੁਣੇ ਪੀ ਕੇ ਜਾਊਂਗਾ।
ਉਹ ਉਹ ਬਾਈ ਭਾਬੀ ਨਾ ਆਪਦੇ ਪੇਕੀ ਗਈ ਹੈ।
ਦੇਖੇ ਗਈ ਹੈ, ਕੋਈ ਸੁੱਖ ਤਾਂ ਹੈ?
ਹਾਂ। ਨਾ ਨਾ ਬਾਈ, ਖੈਰ ਸੁੱਖ ਨਾਲ ਹੀ ਗਈ ਐ।
ਉਹ ਸੋਖਾ, ਉਹ ਕੰਜਰਾ, ਤੂੰ ਚਾਚਾ ਬਣਨ ਵਾਲਾ ਗਾ।
ਉਹ ਬੱਲੇ, ਆਹ ਨਜ਼ਾਰਾ ਲਿਆ। ਲੈ ਬਈ, ਬਹੁਤ ਖੁਸ਼ੀ ਵਾਲੀ ਗੱਲ ਸੁਣਾਈ ਹੈ।
ਹੋਰ ਤੇ ਹੋਰ ਕੀ। ਹਾਂ,
ਮੈਂ ਉਧਰੋਂ ਆਇਆ, ਆਉਣ ਸਾਰ ਇੱਕ ਖੁਸ਼ੀ ਵਾਲੀ ਖਬਰ ਸੁਣ ਗਈ।
ਹੁਣ ਤੈਨੂੰ ਲੱਡੂਆਂ ਨਾਲ ਚਾਹ ਪਿਆਵੇਂ ਭਾਬੀ ਦੇ ਹੱਥੋਂ।
ਲੱਡੂਆਂ ਨਾਲ ਨਹੀਂ, ਗੁਲਾਬ ਜਾਮਣਾ ਨਾਲ।
ਤੂੰ ਹੁਕਮ ਕਰੀ ਯਾਰ, ਜਿਹੜੀ ਚੀਜ਼ ਚਾਹੀਦੀ ਹੋਈ ਤੈਨੂੰ ਉਹ ਲੈ ਦੂੰ।
ਗੁਲਾਬ ਜਾਮਣਾ ਨਾਲ ਪਿਆ ਦਿਆਂਗੇ ਬਾਈ, ਕੋਈ ਗੱਲ ਨਹੀਂ।
ਤੇ ਹੋਰ ਕੀ
ਹਾਂ ਹਾਂ।
ਬਈ, ਦੇਖ ਲੈ, ਜੇ ਤਾਂ ਹੋਇਆ ਮੁੰਡਾ ਤਾਂ ਮੈਂ ਕਿੱਕਰਾ ਉਹਦਾ ਨਾਂ ਆਪ ਰੱਖੂੰਗਾ।
ਹੂੰ। ਲੈ, ਉਹ ਤੂੰ ਰੱਖ ਲਈ ਬਸ, ਠੀਕ ਹੈ
ਲੈ ਦੱਸ।
ਤੇ ਹੋਰ ਕੀ, ਮੇਰਾ ਭਤੀਜਾ ਆਊਗਾ।
ਨਾ। ਉਹ ਮੇਰੀ ਗੱਲ, ਮੈਂ ਤਾਂ ਮੈਂ ਤਾਂ ਤੈਨੂੰ ਗੱਲ ਦੱਸਾਂ, ਮੈਨੂੰ ਤਾਂ ਭਾਵੇਂ ਕੁੜੀ ਹੋ ਜੇ ਤੇ ਭਾਵੇਂ ਹੋ ਜੇ ਮੁੰਡਾ, ਆਪਣੀ ਤਾਂ ਰੱਬ ਅੱਗੇ ਅਰਜ਼ ਆ, ਬਸ ਮੇਰੇ ਘਰ 'ਚ ਇੱਕ ਵਾਰੀ ਘਰ ਦੀ ਜੜ ਲੱਗ ਜੇ। ਠੀਕ ਹੈ ਨਾ।
ਬਈ ਇਹ ਗੱਲ ਤਾਂ ਤੇਰੀ ਸਹੀ ਹੈ।
ਹਾਂ,
ਦੋ ਕੁੜੀਆਂ ਐ ਮੇਰੇ, ਜਮਾਂ ਹੀ ਨਹੀਂ ਮਹਿਸੂਸ ਹੋਣ ਦਿੰਦੀਆਂ। ਕੁੜੀ ਵੀ ਕਿਸੇ ਗੱਲੋਂ ਘੱਟ ਨਹੀਂ।
ਇਹ ਗੱਲ ਆਪਾਂ ਸੋਚਦੇ ਹਾਂ ਪਰ ਭੇਜ ਸਿਆਂ, ਦੁਨੀਆ ਨਾ ਜਿਹੜੀ ਇਹ ਕੁਝ ਹੋਰ ਸੋਚਦੀ ਹੈ।
ਆਪਾਂ ਨੂੰ ਪਤਾ ਨਾ ਆਪਣੇ ਘਰੇ ਕੁੜੀਆਂ ਹੋ ਜਾਂ ਕੁੜੀਆਂ ਹੋ ਜਾਣ ਤਾਂ ਆਪਾਂ ਉਹਨਾਂ ਦੀ ਕਿੰਨੀ ਕਦਰ ਕਰਦੇ ਹਾਂ। ਜੇ ਮੇਰੇ ਭੈਣ ਸੀ ਤਾਂ ਅੱਜ ਮੇਰੀ ਭੈਣ ਮੈਨੂੰ ਆਪਦੇ ਗ- ਗੋਡੇ ਲਾਈ ਬੈਠੀ ਹੈ ਨਾ, ਤੇ ਜੇ ਭੈਣ ਨਾ ਹੁੰਦੀ ਤਾਂ ਮੈਂ ਵੀ ਠੇਬੇ ਖਾਂਦਾ ਫਿਰਦਾ। ਤੈਨੂੰ ਤਾਂ ਪਤਾ ਹੀ ਹੈ ਮੇਰੀ ਕਿਹੋ ਜਿਹੀ ਹਾਲਤ ਸੀਗੀ।
ਕਿਕਰਾ, ਦੁਨੀਆ ਭਾਵੇਂ ਕੁਛ ਮਰਜ਼ੀ ਸੋਚੇ, ਆਪਣੀ ਜੁੱਤੀ ਦੇ ਯਾਦ ਨਹੀਂ। ਆਪਣੀਆਂ ਤਾਂ ਦੋਵੇਂ ਧੀਆਂ ਅਫਸਰ ਲਾਉਣੀਆਂ ਪੜ੍ਹਾ ਲਿਖਾ ਕੇ।
ਬਾ ਮੇਰੀ ਗੱਲ ਸੁਣ, ਤੇਰੀਆਂ ਧੀਆਂ ਇਕੱਲੇ ਦੀਆਂ ਨਹੀਂ, ਮੇਰੀਆਂ ਵੀ ਧੀਆਂ ਉਹ, ਠੀਕ ਹੈ ਨਾ?
ਉਹ ਤੇਰੀਆਂ ਵੀ ਆ।
ਹਾਂ, ਨਾਲੇ ਮੈਂ ਤੈਨੂੰ ਪਹਿਲਾਂ ਦੱਸਦੀ ਗੱਲ, ਅੱਗੇ ਤੋਂ ਬਾਅਦ ਹੁਣ ਤਾਂ ਚੱਲ ਜਿਹੜੇ ਜੋ ਕੁਛ ਮਰਜ਼ੀ ਹੈ, ਅੱਜ ਤੋਂ ਬਾਅਦ ਜਿਹੜਾ ਵੀ ਪ੍ਰ- ਆਪਣਾ ਭਤੀਜੀਆਂ ਨੇ ਜੋ ਕੁਛ ਕਰਨਾ ਹੋਇਆ ਕੋਰਸ ਮੈਨੂੰ ਦੱਸਦੀ ਉਹ, ਠੀਕ ਹੈ ਨਾ?
ਲੈ ਕੋਈ ਗੱਲ ਨਹੀਂ,
ਤੇ ਮੈਂ ਫੀਸ ਭਰੂੰਗਾ ਉਹਨਾਂ ਦੀ, ਠੀਕ ਹੈ ਨਾ ਭੈਣੇ?
ਵਧੀਆ ਬਾਈ, ਮੈਂ ਤਾਂ ਕਹਿੰਦੀ ਆ ਜੇ ਇਹਦੀਆਂ ਕੁੜੀਆਂ ਕੁਛ ਬਣਨਗੀਆਂ, ਇਹਦੇ ਵਿੱਚ ਆਪਣਾ ਸਾਰਿਆਂ ਦਾ ਹੀ ਨਾਂ ਰੌਸ਼ਨ ਹੋਊਗਾ।
ਹੋਰ
ਅਗਲਾ ਕਹੂ ਉਹਨਾਂ ਦੀਆਂ ਕੁੜੀਆਂ ਲੱਗ ਗਈਆਂ ਇੱਥੇ, ਆ ਅਫਸਰ ਬਣ ਗਈਆਂ।
ਨਾਲੇ ਉਹੀ ਗੱਲ ਹੈ ਗੁਰਭੇਜ ਸਿਆਂ, ਤੇਰੇ ਨਾਲ ਵੀ ਕੀ ਕੁਛ ਹੋਇਆ ਯਾਰ, ਸਾਨੂੰ ਕਿਹੜਾ ਪਤਾ ਨਹੀਂ।
ਹਾਂ
ਸਾਰਾ ਕੁਛ ਤੇਥੋਂ ਖੋਹ ਲਿਆ ਸੀ, ਦਿਹਾੜੀਆਂ ਕਰਨ ਲੱਗ ਗਿਆ ਹੈ, ਦਿਹਾੜੀਆਂ ਕਰਦਾ ਕਰਦਾ ਚੱਲ ਅੱਜ ਰੋਟੀ ਜੋਗਾ ਹੋ ਗਿਆ ਤੂੰ। ਮੈਂ ਤੈਨੂੰ ਤਾਂ ਹੀ ਸਮਝਾਉਂਦਾ ਹੁੰਦਾ ਸੀ ਵੀ ਮੇਰੀ ਗੱਲ ਸੁਣ, ਦਾਰੂ ਛੱਡ ਦੇ ਪਰਾਂ, ਸਿੱਖ ਬਣ ਜਾ, ਗੁਰੂ ਵਾਲਾ ਹੋ ਜਾ, ਫੇਰ ਦੇਖੀ। ਤੇ ਕਹੀ ਗੱਲ ਸਹੀ ਹੋਈ ਨਾ ਮੇਰੀ?
ਜਮਾਂ ਸਹੀ ਹੋਈ।
ਹਾਂ,
ਕੁੜੀਆਂ ਨੇ ਆ ਕੇ ਤਾਂ ਘਰ ਦੀ ਨੁਹਾਰ ਬਦਲਤੀ। ਮੈਂ ਕਿੱਥੇ ਸ਼ਰਾਬ ਛੱਡਦਾ ਸੀਗਾ।
ਚੱਲ ਕੋਈ ਗੱਲ।
ਉਹ ਜਦੋਂ ਆ ਕੇ ਬਹਿ ਜਾਂਦੀ ਸੀ ਨਾ ਨਿੱਕੀ ਮੋਢਿਆਂ ਤੇ, ਕਹਿੰਦੀ ਬਾਪੂ ਹੁਣ ਨਹੀਂ ਜਾਣ ਦੇਣਾ ਤੈਨੂੰ ਬਾਹਰ।
ਹਾਂ ਹਾਂ
ਫਿਰ ਮੇਰਾ ਵੀ ਮਨ ਜਾ ਬਦਲ ਗਿਆ ਸਾਲਾ।
ਹਾਂ,
ਮੈਂ ਆਖਿਆ ਯਾਰ ਜਵਾਕਾਂ ਨੇ ਰੋਜ਼-ਰੋਜ਼ ਕਹਿਣਾ, ਉਹ ਮਾਰੀ ਚਲਾ ਕੇ ਬੋਤਲ।
ਸਹੀ ਗੱਲ।
ਮੈਂ ਕਿਹਾ ਅੱਜ ਤੋਂ ਬਾਅਦ ਨਹੀਂ ਪੀਣੀ ਪੁੱਤ।
ਲੈ ਬਸ ਵਧੀਆ ਕੀਤਾ ਫਿਰ ਤੂੰ।
ਤੇ ਹੋਰ ਕੀ,
ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਦੱਸਦਾ ਵੀ ਹੋਈਆਂ ਗੱਲਾਂ ਨਾ ਬੰਦਾ ਭੁੱਲ ਜਾਂਦਾ ਹੁੰਦਾ, ਠੀਕ ਹੈ ਨਾ? ਪਰ ਜ਼ੁਬਾਨ ਦੇ ਦਿੱਤੇ ਹੋਏ ਫੱਟ ਨਹੀਂ ਮਿਟਦੇ ਹੁੰਦੇ। ਤੇਰੇ ਨਾਲ ਜੋ ਕੁਛ ਕੀਤਾ ਤੇਰੇ ਭਰਾ ਨੇ, ਉਹ ਵੀ ਜੋ ਜੋ ਮਰਜ਼ੀ ਸਮਝ ਲੈ, ਤੇ ਜੋ ਮੇਰੇ ਨਾਲ ਕੁਛ ਹੋਇਆ ਉਹ ਵੀ ਤੇਰੇ ਸਾਹਮਣੇ ਹੀ ਹੈ। ਦੋਨਾਂ ਦੇ ਨਾਲ ਹੋਇਆ ਤਾਂ ਇੱਕੋ ਜਿਹਾ ਹੀ ਹੈ ਨਾ। ਤੇਰੀ ਜ਼ਮੀਨ ਰੱਖ ਲਈ ਤੇ ਮੇਰੀ ਜਵਾਨੀ ਰੱਖ ਲਈ, ਠੀਕ ਹੈ ਨਾ? ਆਖਰੀ ਸਮੇਂ ਦੇ ਉੱਤੇ ਹੈ, ਜਦੋਂ ਆਖਰੀ ਕਾਰੇ 'ਚ ਪਾਣੀ ਸੀ ਉਦੋਂ ਰੱਬ ਨੇ ਸੁਣ ਲਈ, ਘਰ ਬਣ ਗਿਆ, ਪਰਿਵਾਰ ਬਣ ਗਿਆ। ਹੁਣ ਰੱਬ ਨੇ ਸੋਹਣੀ ਸੁਣੀ ਹੈ, ਹੁਣ ਤਾਂ ਬਸ ਮੈਂ ਉਹਦਾ ਸ਼ੁਕਰੀਆ ਕਰਦਾ ਨਹੀਂ ਥੱਕਦਾ।
ਬਾਈ,
ਮੈਂ ਤਾਂ ਆਪ ਅਰਦਾਸ ਕਰਵਾਉਂਗਾ ਬਈ।
ਤੁਹਾਡੀਆਂ ਸਿੱਧੀਆਂ ਨੀਤਾਂ ਸੀ ਦੋਨਾਂ ਦੀਆਂ, ਫਲ ਲਾਤੇ ਨਾ ਪ੍ਰਮਾਤਮਾ ਨੇ। ਤੇਰੀ ਵੀ ਸਿੱਧੀ ਨੀਤ ਸੀ, ਬਾਈ ਦੀ ਵੀ ਸਿੱਧੀ ਨੀਤ ਸੀ। ਤੇ ਲੈ ਹੁਣ ਤੁਸੀਂ ਨਾ ਗੱਲਾਂ ਬਾਤਾਂ ਕਰੋ ਤੇ ਮੈਂ ਦੁੱਧ 'ਚ ਪੱਤੀ ਪਾ ਕੇ ਲਿਆਉਣੀ।
ਵਧੀਆ ਹੀ ਦੁੱਧ ਪੱਤੀ ਪਾ ਕੇ ਲਿਆ ਕੇ ਦੇ ਭੈਣੇ।
ਵਧੀਆ ਬਣਾ ਕੇ ਲਿਆਉਂ ਬਾਈ, ਮੈਂ ਕਿਹਾ ਫਿਕਰ ਨਾ ਕਰ।
ਉਹ ਭੈਣੇ ਗੁੜ ਪਾਲੀ।
ਚੰਗਾ ਬਾਈ, ਚੰਗਾ।
ਇਹ ਗੁੜ ਵਾਲੀ ਚਾਹ ਵੀ ਕਰਾ ਜੀ ਹੈ। ਹੋਰ ਤਾਂ ਸਹੀ ਹੋ ਕੇ ਬਹਿ ਜਾ ਤੂੰ ਤਾਂ।
ਉਹ ਲੈ ਯਾਰ, ਹੋਰ ਸੁਣਾ ਕਿਵੇਂ ਕੰਮ ਕਾਰ?
ਹਾਂ, ਮੈਂ ਤਾਂ ਜਮਾ ਠੀਕ ਹੈ। ਅੱਛਾ, ਬਾ ਵਧੀਆ ਸੀਜ਼ਨ ਵਧੀਆ ਲਾਇਆ ਤੇ ਕਣਕ ਵੇਗੀ, ਆਪਾਂ ਚੱਲਾਂਗੇ ਕੱਲ ਨੂੰ ਮੰਡੀ, ਠੀਕ ਹੈ ਨਾ?
ਬਹੁਤ ਵਧੀਆ। ਅੱਛਾ
ਮੰਡੀ ਜਾਣਾਗਾ, ਕਣਕ ਆਪਣੀ ਕੱਲ ਨੂੰ ਵਿਕੂਗੀ। ਕੱਲ ਨੂੰ ਕਣਕ ਵੇਚ ਕੇ ਤੇ ਆਪਾਂ ਜਿਹੜੇ ਤੂੰ ਕਹੇਗਾ ਤੈਨੂੰ ਕੁੜੀਆਂ ਵਾਸਤੇ ਉਹੋ ਜਿਹੇ ਕੱਪੜੇ ਲੈ ਕੇ ਦੇਊਂਗਾ ਯਾਰ।
ਯਾਰ, ਕੁੜੀਆਂ ਤੋਂ ਸੱਚੀ ਯਾਦ ਆਇਆ, ਮੈਂ ਤਾਂ ਭੁੱਲ ਗਿਆ, ਇੱਥੇ ਚਾਹ ਪੀਣ ਬਹਿ ਗਿਆ।
ਹਾਂ,
ਓਏ ਉਹਨਾਂ ਦੀਆਂ ਕਿਤਾਬਾਂ ਹੀ ਲਿਆ ਕੇ ਦੇਣੀਆਂ ਸੀ, ਉਹ ਨਿੱਕੀ ਤਾਂ ਮੇਰੇ ਗਲ ਪੈ ਜੂਗੀ।
ਉਹ ਤੇ ਫਿਰ ਚਾਹ ਤਰੀ ਹੋਈ ਹੈ।
ਉਹ ਕੋਈ ਨਹੀਂ, ਆ ਕੇ ਪੀਊਂਗਾ। ਨਾਲੇ ਮੈਂ ਜਾ ਕੇ ਉਹਨਾਂ ਨੂੰ ਵੀ ਖੁਸ਼ਖਬਰੀ ਸੁਣਾਉਣਾ ਵੀ ਤੁਹਾਡਾ ਵੀਰ ਹੋਣ ਵਾਲਾ। ਚੱਲ ਠੀਕ ਹੈ, ਮੈਂ ਚੱਲਿਆ।
ਉਹ ਚਾ ਓਏ ਚਾਹ ਪੀ ਜਾਂਦਾ ਓਏ, ਕਮਲਾ ਹੀ ਐ ਤੂੰ ਪਤੰਦਰਾ। ਹਾਏ ਓਏ ਰੱਬਾ।